ਓਕੇ ਨਾ sir? Hello hello, mic check, mic check. ਅੱਜ ਪਹਿਲਾ ਤਜਰਬਾ ਹੈਗਾ, ਅੱਗੇ ਦਾ ਕਿਉਂ ਆਪਾਂ ਟਰੈਕਟਰ ਟੂਟਰ ਦਿਖਾਉਂਦੇ ਹੁੰਦੇ ਸੀ, ਸਕ੍ਰਿਪਟਡ ਤਾਂ ਕਰਨਾ ਹੀ ਨਹੀਂ ਕੰਮ। ਲੋਕਾਂ ਨੇ ਕਿਹਾ ਸੀ ਵੀ ਇਹ ਜ਼ਮੀਨ ਵੇਚਣਗੇ ਆਪਦੀ। ਹਾਂ ਨਾ,
ਕਈ ਤਾਂ ਇੱਥੋਂ ਤੱਕ ਕਹਿੰਦੇ ਸੀ ਵੀ ਇਹਨਾਂ ਨੇ ਪੰਗਾ ਲਿਆ, ਇਹ ਫਾਇਲ ਲੈ ਕੇ ਮਰ ਜਾਣਗੇ।
ਹਾਂ
ਅੱਜ ਆਪਣੇ ਕੋਲੇ ਜੀ 35 ਦੇ ਕਰੀਬ ਹੈ ਜੀ।
35 ਟਰੈਕਟਰ ਸਰ, 35 ਹੈਗੇ ਆ।
ਹਾਂ, 35 ਹੈ ਹੀ ਹੈ, 35 ਤਾਂ। ਹਾਂਜੀ,
ਸਭ ਤੋਂ ਵੱਡਾ ਆਪਣੇ ਪਿੱਛੇ ਜਿਹੜਾ ਟਰੈਕਟਰ ਖੜਾ ਇਹ ਹੈ।
ਇਹ ਹੈ ਜੀ, ਇਹ 260 ਹੈ ਜੀ। ਤਕੜੇ ਸੀ ਬਜ਼ੁਰਗ ਜਿਨ੍ਹਾਂ ਨੇ ਭੁੱਖਣ ਭਾਣੇ ਸਾਨੂੰ ਸਾਡੀ ਜ਼ਮੀਨ ਬਚਾਈ ਰੱਖੀ ਜਿਹੜੀ ਸੀਗੀ।
ਠੀਕ ਹੈ ਜੀ
ਕੋਈ ਅਸੀਂ ਵੱਡੇ ਕਿਸਾਨ ਨਹੀਂ ਸੀ, ਨਾਰਮਲ ਕਿਸਾਨ, ਨਾਰਮਲ ਨਾਲੋਂ ਵੀ ਛੋਟੇ ਹੀ ਸੀ।
ਜੀ।
ਕੈਨੇਡਾ ਅਮਰੀਕਾ ਦੀ ਤਿਆਰੀ ਸੀ ਜੀ ਇਹਨਾਂ ਦੀ, ਇਹਨਾਂ ਦੀ ਆਈਲੈਟਸ ਕੀਤੀ ਹੈ, ਸਾਰਾ ਕੁਝ ਕੀਤਾ ਹੈ।
ਅੱਛਾ, ਹੂੰ
ਇਹਨਾਂ ਦੇ ਪੈਸੇ ਭਰ ਕੇ ਸਾਰਾ ਕੁਝ ਨਿਬੜਿਆ ਸੀ, ਅਸੀਂ ਪੈਸੇ ਵੀ ਵਾਪਸ ਕਰਾਏ ਛੋਟਿਆਂ ਦੇ ਤਾਂ।
ਹੂੰ ਠੀਕ ਹੈ। ਵੀ ਜੇ ਵਿਕ ਕੇ ਬੰਦਾ ਬਿਜ਼ਨਸ ਕਰਦਾ, ਜੇ ਨਸ਼ਿਆਂ ਤੇ ਲੱਗ ਰਹੀ ਹੈ ਉਹ ਤਾਂ ਬੇਅਰਥ ਹੀ ਗਈ
ਹਾਂਜੀ, ਹਾਂ, ਉਹ ਬੇਅਰਥੀ। ਦੋ ਵੇਚੇਗਾ ਚਾਰ ਲੈ ਦੂਗਾ, ਪਰ ਆਪਦੇ ਪੈਰ ਵੇਖੋ, ਲੱਤਾਂ ਭਾਰ ਚੱਲਦੀਆਂ।
ਜੀ। ਵੀ ਛੋਟਾ ਲੈਣਾ ਕਿ ਵੱਡਾ ਲੈਣਾ? ਹੂੰ
ਹਾਂ, ਲੱਤਾਂ ਭਾਰ ਚੱਲਦੀਆਂ। ਅਸੀਂ ਜੀ 20-20 ਘੰਟੇ ਟਰੈਕਟਰ ਚਲਾਇਆ ਜੀ, 20 ਘੰਟੇ ਚਲਾਉਣਾ ਹੀ ਚਲਾਉਣਾ, ਕੋਈ ਖਾਲਾ ਜੀ ਦਾ ਵਾੜਾ ਨਹੀਂ।
ਹਾਂ, ਚਲਾਉਣੇ ਚਲਾਉਣਾ ਚਲਾਉਣਾ, ਬਿਲਕੁਲ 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 ਚਲਾਉਂਦੇ ਰਹੇ।
ਬਾਹਰ ਇਹ ਵੀ 20-20 ਘੰਟੇ ਚਲਾਉਂਦਾ ਰਿਹਾ। ਕੋਈ ਵੀ ਕਿਸਾਨ ਨਹੀਂ ਚਾਹੁੰਦਾ ਵੀ ਮੈਂ ਪਰਾਲੀ ਸਾੜਾਂ,
ਹੂੰ, ਮਜਬੂਰੀ 'ਚ ਸਾੜਦਾ ਜੇ, ਸਾੜਦਾ ਤਾਂ ਬਿਲਕੁਲ।
ਉਹਦੀ ਮਜਬੂਰੀ ਹੈ।
ਕਰਾਂ ਸ਼ੁਰੂ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਇਹ ਸਾਡਾ ਨਵਾਂ ਚੈਨਲ ਹੈ Kisan Podcast ਦੇ ਨਾਂ ਤੋਂ ਅਸੀਂ ਸ਼ੁਰੂ ਕੀਤਾ ਹੈਗਾ, ਹਨਾ। ਤੇ ਉਮੀਦ ਹੈ ਵੀ ਤੁਸੀਂ ਇਹਨੂੰ ਸਮਰਥਨ ਤੇ ਪਿਆਰ ਦਿਓਗੇ ਆਪਣਾ। ਤੇ ਅੱਜ ਆਪਾਂ ਪਹੁੰਚੇ ਹਾਂ ਸਰਦਾਰ ਗੁਰਜੰਟ ਸਿੰਘ ਦੇ ਘਰ ਵਿਖੇ, ਜੋ ਕਿ ਪਿੰਡ ਸਾਧਾ ਵਾਲੀ ਦੇ ਵਿੱਚ। ਤੇ ਬਾਕੀ ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਊਗਾ ਨਾ ਵੀ ਆਪਾਂ ਅੱਜ ਕਿੰਨਾ ਨਾਲ ਬੈਠੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ ਨਾ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੇ ਅਸੀਂ ਅੱਜ ਨਵੇਂ ਚੈਨਲ ਦੀ ਸ਼ੁਰੂਆਤ ਤੁਹਾਡੇ ਤੋਂ ਕਰ ਰਹੇ ਹਾਂ। ਪਹਿਲੀ ਵੀਡੀਓ ਤੁਹਾਡੀ ਅੱਜ ਅਸੀਂ ਸ਼ੂਟ ਕਰ ਰਹੇ ਹਾਂ, ਹਨਾ।
ਚਲੋ, ਪਹਿਲਾਂ ਤਾਂ ਤੁਹਾਨੂੰ ਨਵੇਂ ਚੈਨਲ ਦੀ ਬਹੁਤ ਬਹੁਤ ਵਧਾਈ ਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚਲੋ ਸਾਨੂੰ ਹੀ ਚੁਣਿਆ।
ਨਹੀਂ, thank you ਜੀ, ਬਹੁਤ ਬਹੁਤ thank you ਜੀ। ਨਹੀਂ ਆ ਸਾਨੂੰ ਨਹੀਂ, ਮੈਂ ਕਿਹਾ ਵੀ ਦੇਖੋ ਅਸੀਂ ਇਹਦਾ ਨਾਮ ਰੱਖਿਆ Kisan Podcast, ਹਨਾ।
ਹਾਂਜੀ,
ਤਾਂ ਵੀ ਮੈਂ ਸੋਚਿਆ ਸੀ ਵੀ ਜਿਵੇਂ ਤੁਹਾਡੇ ਤੁਸੀਂ ਨਾ ਥੱਲੇ ਤੋਂ ਸ਼ੁਰੂਆਤ ਕੀਤੀ ਹੈ ਆਪਣੀ, ਹਨਾ। ਤੇ ਸ਼ੁਰੂਆਤ ਦੇਖੋ ਜੀ, ਮੰਨ ਲਓ ਵੀ ਜਿਹੜੀਆਂ ਰਿਚ ਫੈਮਲੀਆਂ ਤਾਂ ਬਹੁਤ ਆਪਣੇ ਇੰਡੀਆ ਦੇ ਵਿੱਚ, ਹਨਾ, ਬਹੁਤ ਲੋਕ ਹੈਗੇ ਆ ਜਿਹੜੇ 5-500 ਹਜ਼ਾਰ ਹਜ਼ਾਰ ਏਕੜਾਂ ਲੋਕਾਂ ਕੋਲੇ ਜ਼ਮੀਨਾਂ ਹੈਗੀਆਂ, ਪਰ ਥੱਲੇ ਤੋਂ ਸ਼ੁਰੂਆਤ ਕਰਕੇ ਤਾਂ ਜਾਣਾ ਬਹੁਤ ਔਖਾ ਹੁੰਦਾ।
ਬਿਲਕੁਲ ਸਹੀ ਗੱਲ। ਹਾਂ,
ਇਹਦੇ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ, ਹਨਾ। ਤਾਂ ਇਹਦੇ ਲਈ ਬਹੁਤ, ਤਾਂ ਕਰਕੇ ਮੈਂ ਤੁਹਾਨੂੰ ਚੁਣਿਆ
ਅਸੀਂ ਮਿਹਨਤ ਕੀਤੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ।
ਜੀ। ਜੀ
ਜਦੋਂ ਅਸੀਂ ਪੜ੍ਹਦੇ ਹੁੰਦੇ ਹੀ ਅਸੀਂ ਮਿਹਨਤ ਸ਼ੁਰੂ ਕਰਤੀ ਸੀ ਅਤੇ ਅੱਜ ਤੱਕ ਜਾਰੀ ਹੈ।
ਹੂੰ, ਅੱਛਾ ਜੀ,
ਇਹ ਨਹੀਂ ਵੀ ਆਪਾਂ ਸੰਦ ਬੇੜਾ ਲੈ ਲਿਆ ਵੀ ਹਟ ਗਏ।
ਹਾਂਜੀ
ਬਾਕੀ ਉਸ ਮਾਲਕ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ।
ਜੀ
ਉਸ ਮਾਲਕ ਦੀ ਨਿਗਾਹ ਸਿੱਧੀ ਸੀ, ਉਹਨੇ ਸਾਨੂੰ ਤਰੱਕੀ ਇੰਨੀ ਬਖਸ਼ੀ ਵੀ ਪਿੱਛੇ ਮੁੜ ਕੇ ਵੇਖਿਆ ਹੀ ਨਹੀਂ।
ਜੀ। ਅੱਜ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਟਰੈਕਟਰ ਆ ਜੀ ਸਾਰੇ ਟੋਟਲ?
ਅੱਜ ਆਪਣੇ ਕੋਲੇ ਜੀ 35 ਦੇ ਕਰੀਬ ਹੈ ਜੀ।
35 ਟਰੈਕਟਰ ਸਾਰੇ, 35 ਹੈਗੇ ਆ।
ਹਾਂ, 35 ਹੈ ਹੀ ਹੈ, 35 ਤਾਂ। ਹਾਂਜੀ,
ਸਭ ਤੋਂ ਵੱਡਾ ਆਪਣੇ ਪਿੱਛੇ ਜਿਹੜਾ ਟਰੈਕਟਰ ਖੜਾ ਇਹ ਹੈ
ਇਹ ਹੈ ਜੀ, ਇਹ 260 ਹੈ ਜੀ।
260 ਹਾਰਸ ਪਾਵਰ।
T260, ਇਹਦੀ ਹਾਰਸ ਪਾਵਰ 220 ਦੇ ਆਸੇ ਪਾਸੇ ਹੁੰਦੀ ਹੈ ਜੀ, ਅਤੇ ਮਤਲਬ ਪਾਵਰ ਬੂਸਟਰ ਲਾ ਕੇ 260 ਹੋ ਜਾਂਦਾ ਜੀ।
ਹੂੰ, 260 ਹੋ ਜਾਂਦਾ।
ਹਾਂਜੀ,
ਤੇ ਜਿਹੜਾ ਬੇਲਰ ਇਹਦੇ ਮਗਰ ਚੱਲਦਾ ਜੀ, ਆਪਾਂ ਅੱਜ ਗੱਲ ਕਰਦੇ ਹਾਂ ਜਿਵੇਂ ਬੇਲਿੰਗ ਦੇ ਤੁਸੀਂ ਬਿਜ਼ਨਸ ਦੇ ਵਿੱਚ ਆਏ, ਇਹਦੀ ਸ਼ੁਰੂਆਤ ਕਿਵੇਂ ਹੋਈ ਜੀ?
ਇਸ ਦੀ ਤੁਹਾਨੂੰ ਦੱਸਾਂ, ਅਸੀਂ ਖੇਤੀ ਕਰਦੇ ਸੀ
ਹੂੰ
ਪਹਿਲਾਂ, ਜਿਵੇਂ ਆਪਣੇ ਖੇਤੀ ਦੇ ਵਿੱਚ ਕਿਰਾਏ ਲਾਉਂਦੇ ਹੁੰਦੇ ਸੀ, ਟਿੱਬੇ ਸੀ ਸਾਡੇ ਵਾਹਣਾਂ ਦੇ ਵਿੱਚ ਕੋਈ ਫਸਲ ਨਹੀਂ ਹੁੰਦੀ ਸੀ ਮਾਰੋ।
ਹੂੰ ਠੀਕ ਹੈ।
ਜਿਵੇਂ ਉਹ ਚੀਜ਼ਾਂ ਵੇਖ ਕੇ ਨਾ ਅੱਜ ਵੀ ਸਾਨੂੰ ਯਾਦ ਆਉਂਦਾ ਵੀ ਤਕੜੇ ਸੀ ਬਜ਼ੁਰਗ ਜਿਨ੍ਹਾਂ ਨੇ ਭੁੱਖਣ ਭਾਣੇ ਸਾਨੂੰ ਸਾਡੀ ਜ਼ਮੀਨ ਬਚਾਈ ਰੱਖੀ ਜਿਹੜੀ ਸੀਗੀ।
ਠੀਕ ਹੈ ਜੀ।
ਕਿਰਾਏ ਲਾਉਂਦੇ ਰਹੇ, ਉਸ ਤੋਂ ਬਾਅਦ ਅਸੀਂ ਕੰਬਾਈਨਾਂ ਲੈ ਲਈਆਂ, ਕੰਬਾਈਨਾਂ ਤੋਂ ਬਾਅਦ ਅਸੀਂ ਕੰਪਿਊਟਰ ਕਿਰਾਏ ਲੈ ਲਏ, ਫਿਰ ਹੌਲੀ ਹੌਲੀ ਵੱਧਦੇ ਗਏ।
ਹੂੰ ਹੂੰ
ਫਿਰ ਜਦੋਂ ਸਰਕਾਰ ਨੇ ਬੰਦ ਕਰਤਾ ਨਾ, ਕੋਈ ਅਸੀਂ ਵੱਡੇ ਕਿਸਾਨ ਨਹੀਂ ਸੀ, ਨੋਰਮਲ ਕਿਸਾਨ, ਨੋਰਮਲ ਨਾਲੋਂ ਵੀ ਛੋਟੇ ਸੀ।
ਜੀ।
ਜਦੋਂ ਸਰਕਾਰ ਨੇ ਇਹਨੂੰ ਬੰਦ ਕਰਤਾ ਵੀ ਅੱਗ ਨਹੀਂ ਲਾਉਣੀ ਪ੍ਰਦੂਸ਼ਣ ਦਾ, ਅਸੀਂ ਉਸ ਵਕਤ ਪਰਾਲੀ ਵਿੱਚ ਵਾਹੁਣੀ ਸ਼ੁਰੂ ਕਰਤੀ।
ਹੂੰ ਠੀਕ ਹੈ। ਓਕੇ।
ਇੱਕ ਸਾਲ ਤਾਂ ਅਸੀਂ ਲੈਣਾ ਲੂਣਾ ਸਾੜ ਕੇ ਵਾਹੀ, ਅਗਲੇ ਸਾਲ ਫਿਰ ਅਸੀਂ ਰੱਖਿਆ ਵੀ ਉਹਨੂੰ ਸਾਰੀ ਵਿੱਚ ਵਾਹਤੀ, ਸਾਰੀ ਪਰਾਲੀ ਵਿੱਚ ਵਾਹੀ।
ਠੀਕ ਹੈ। ਸਾਰੀ ਵਿੱਚ ਪਰਾਲੀ ਵਾਹਤੀ। ਠੀਕ ਹੈ ਜੀ।
ਸਾਨੂੰ ਪਤਾ ਉਹ ਕਿਵੇਂ ਵਾਹੀ, ਸਾਡੇ ਕੋਲ 3-4 ਟਰੈਕਟਰ ਵੈਸੇ ਹੀ ਹੁੰਦੇ ਸੀ ਉਦੋਂ ਵੀ।
ਉਦੋਂ, ਠੀਕ ਹੈ ਜੀ। ਕਿਉਂ ਕਿਰਾਏ ਦੇ ਕੰਮ ਤੁਸੀਂ ਕਰਦੇ ਸੀ ਤਾਂ ਕਰਕੇ।
ਹਾਂ, ਚਾਰ ਕੁ ਹਾਂ ਹਾਂ ਨਹੀਂ, ਅਸੀਂ ਜ਼ਮੀਨ ਠੇਕੇ ਠੁਕੇ 'ਤੇ ਬੀਜਦੇ ਸੀ ਨਾ, ਅਤੇ ਵੈਸੇ ਸਾਡੇ ਕੋਲ 3-4 ਟਰੈਕਟਰ ਸੀ।
ਠੀਕ ਹੈ ਜੀ।
ਵੈਸੇ ਸਾਨੂੰ ਟਰੈਕਟਰਾਂ ਦਾ ਮੁੱਢ ਲਾ ਤੋਂ ਹੀ ਸ਼ੌਂਕ ਆ, ਇਸ ਊਂ ਹੀ ਲੈ ਲੈਂਦੇ ਸੀ।
<laughs> ਠੀਕ ਹੈ ਜੀ। ਠੀਕ ਹੈ।
ਅਤੇ ਉਸ ਤੋਂ ਬਾਅਦ ਅਗਲੇ ਸਾਲ ਅਸੀਂ ਫਿਰ ਜ਼ਮੀਨ ਸਾਰੀ ਵਿੱਚ ਪਰਾਲੀ ਵਾਹਤੀ।
ਠੀਕ ਹੈ ਜੀ।
ਕਈ ਲੋਕ ਕਹਿੰਦੇ ਨੇ ਵਗਦੀ ਨਹੀਂ, ਸਾਡੇ ਏਰੀਏ 'ਚ ਪਰਾਲੀ ਥੋੜ੍ਹੇ ਜਿਹੇ ਹਿਸਾਬ ਨਾਲ ਹੁੰਦੀ, ਵਗ ਜਾਂਦੀ ਸੀ।
ਠੀਕ ਹੈ।
ਅਸੀਂ ਉਹਨੂੰ ਪਾਣੀ ਦੇ ਵਿੱਚ ਵਾਹ ਵੂਹ ਕੇ ਕਣਕ ਬੀਜਦੇ ਰਹੇ। ਫਿਰ ਸੋਚਿਆ ਯਾਰ ਇੰਨਾ ਖਰਚਾ, ਬਹੁਤ ਜ਼ਿਆਦਾ ਖਰਚਾ ਹੋ ਜਾਂਦਾ ਸੀ, ਤਕਰੀਬਨ 3000 3500 ਦਾ ਡੀਜ਼ਲ ਹੀ ਮੱਚ ਜਾਂਦਾ ਸੀ ਕਿੱਲੇ ਮਗਰ।
ਹੂੰ ਖਰਚਾ ਬਹੁਤ ਹੁੰਦਾ ਬਿਲਕੁਲ।
ਹਾਂਜੀ।
ਹੂੰ
ਉਸ ਤੋਂ ਬਾਅਦ ਕੀ ਕੀਤਾ ਅਸੀਂ ਫਿਰ, ਸਾਡਾ ਕੋਈ ਸੱਜਣ ਬੇਲੀ ਸੀ, ਉਹ ਕਹਿੰਦਾ ਯਾਰ ਤੁਸੀਂ ਇਹ ਕੰਮ ਛੱਡੋ, ਬਿੱਲਰ ਲੈ ਲਓ ਅਤੇ ਬਿੱਲਰ ਨਾਲ ਗੱਠਾਂ ਬੰਨ੍ਹ ਦਿਆ ਕਰੋ।
ਹੂੰ ਹੂੰ ਠੀਕ ਹੈ ਜੀ।
ਸਾਨੂੰ ਵਧੀਆ ਲੱਗਿਆ ਸਿਸਟਮ ਵੀ ਇਹਨੂੰ ਬੰਨੋ ਅਤੇ ਪਾਸੇ ਰੱਖ ਦਿਓ।
ਹੂੰ ਪਾਸੇ ਰੱਖ ਦਿਓ, ਬਿਲਕੁਲ। ਪਰਾਲੀ ਦਾ ਝੰਜਟ ਹੀ ਖਤਮ ਹੋ ਗਿਆ। ਹੂੰ
ਹਾਂ, ਸਾਡੇ ਨਾ ਉਦੋਂ ਵਿਕਣ ਵਾਲਾ ਸਿਸਟਮ ਹੈ ਨਹੀਂ ਸੀ ਇੰਨਾ ਵੀ ਪਰਾਲੀ ਵਿਕੂਗੀ, ਅਤੇ ਅਸੀਂ ਵੈਸੇ ਹੀ ਉਹਨੂੰ ਲੈ ਲਿਆ ਸੀ ਵੀ ਆਪਣੀ ਜ਼ਮੀਨ ਖਾਲੀ ਕਰਾਂਗੇ, ਇੱਕ ਦਿਨ 'ਚ ਬੰਨੀਆਂ ਚੱਕ ਕੇ ਪਾਸੇ ਕੀਤਾ, ਆਪਦਾ ਬੀਜ ਦਿਆ ਕਰਾਂਗੇ।
ਹੂੰ ਹੂੰ ਠੀਕ ਹੈ ਜੀ।
ਜਦੋਂ ਅਸੀਂ ਬੇਲਰ ਲੈ ਲਿਆ, ਛੋਟਾ ਬੇਲਰ ਲੈ ਲਿਆ।
ਤੁਸੀਂ ਛੋਟਾ ਬੇਲਰ ਲਿਆ? ਜਿਹੜਾ ਕਿਹੜੀ ਕੰਪਨੀ ਦਾ?
ਨਿਊ ਹਾਲੈਂਡ ਦਾ।
ਜਿਹੜਾ ਸਕੇਅਰ ਬੇਲਰ ਆਉਂਦਾ ਹੈ।
ਸਕੇਅਰ ਬੇਲਰ ਆ।
ਸਕੇਅਰ ਬੇਲਰ ਆਉਂਦਾ ਜੀ।
ਜਦੋਂ ਅਸੀਂ ਉਹ ਬੇਲਰ ਲੈ ਲਿਆ, ਉਹ ਪਰਮਾਤਮਾ ਦੀ ਕਿਰਪਾ ਜਿਵੇਂ ਕਹਿੰਦੇ ਆ, ਉਹ ਕਿਰਪਾ ਹੋਈ, ਸਾਡੇ ਗੁਆਂਢੀ ਇੱਥੇ ਸੁਖਬੀਰ ਐਗਰੋ ਵਾਲਿਆਂ ਨੇ ਪਲਾਂਟ ਲਾਤਾ ਹੈ।
ਹੂੰ ਪਲਾਂਟ ਲਾ ਲਿਆ। ਹਾਂ
ਉਹ ਅੱਜ ਕੱਲ੍ਹ ਜਿਹੇ ਹੀ ਸੀਗੇ ਮੈਨੂੰ ਸ਼ੱਕ ਆ, ਕਣਕ ਵੱਢ ਕੇ ਹਟੇ ਤੇ ਉਹ ਆ ਗਏ।
ਹਾਂ।
ਅਸੀਂ ਦਸੰਬਰ 'ਚ ਹੀ ਲੈ ਆਂਦਾ ਸੀ
ਦਸੰਬਰ 'ਚ।
ਹਾਂ, ਅਸੀਂ
ਅਸੀਂ ਜਦੋਂ।
ਹਾਂ।
ਕਣਕ ਬੀਜਣ ਸਾਰ ਹੀ ਲੈ ਲਿਆ ਸੀ ਵੀ ਅਗਲੇ ਸਾਲ ਆਪਾਂ ਇਹ ਕੰਜਰਖਾਨਾ ਨਹੀਂ ਕਰਨਾ, ਉਹ ਵਗਣੀ ਨਹੀਂ ਪਰਾਲੀ ਆਪਣੇ ਤੋਂ, ਅਤੇ ਆਪਾਂ ਇਹਨੂੰ ਬੇਲਾਂ ਬੰਨ੍ਹ ਕੇ ਤੇ ਪਾਸੇ ਰੱਖ ਦਿਆਂਗੇ, ਜੇ ਕੋਈ ਨਾ ਵੀ ਲਊ ਇਹਨੂੰ ਪਾਸੇ ਆਪਾਂ ਰੱਖ ਦਿਆਂਗੇ, ਕਿਸੇ ਪਸ਼ੂ ਗਊਸ਼ਾਲਾ 'ਚ ਪੁੰਨਤ ਕਰਿਆ ਕਰਾਂਗੇ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਆਪਾਂ ਕਮਾਈ ਖਾਤਰ ਨਹੀਂ ਲਿਆ ਸੀ ਉਸ ਵਕਤ।
ਓਕੇ।
ਉਹ ਇੱਥੇ ਆ ਗਏ, ਸਾਨੂੰ ਕਹਿੰਦੇ ਜੀ ਆਹ ਬੇਲਰ ਆ, ਸਾਨੂੰ ਗੱਠਾਂ ਦਿਓ। ਅਸੀਂ ਬੰਨ੍ਹ ਕੇ ਸੁੱਟ ਦਿੰਦੇ ਹਾਂ, ਤੁਸੀਂ ਚੱਕ ਲਿਓ।
ਹੂੰ
ਉਹ ਮੁੰਡਾ ਸੀਗਾ ਇੱਕ ਉੱਥੋਂ ਪਲਾਂਟ ਤੋਂ ਆਇਆ, ਕਹਿੰਦਾ ਯਾਰ ਐਂ ਨਹੀਂ, ਸਾਨੂੰ ਤੁਸੀਂ ਪਹੁੰਚਦੀਆਂ ਕਰੋ। ਅਸੀਂ ਪਹੁੰਚਦਿਆਂ ਨਹੀਂ ਕਰ ਸਕਦੇ, ਸਾਡਾ ਧਿਆਨ ਹੀ ਵਾਹੀ ਇੰਨੀ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਨਹੀਂ, ਅਸੀਂ ਆ ਵੀ ਨਾ, ਅਸੀਂ ਵੀ ਨਹੀਂ ਛੱਡਣਾ। ਉਹ ਕਰਦਿਆਂ ਕਰਾਉਂਦਾ ਕਹਿੰਦਾ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਕਿਰਾਇਆ ਦੇਵਾਂਗੇ, ਬਣਾਇਆ ਸਿਸਟਮ ਜਾਂ ਅਸੀਂ ਦੇਵਾਂਗੇ ਅਤੇ ਸਾਡੇ ਲਾ ਦਿਓ।
ਸਾਰਾ ਕੁਝ ਦੇਵਾਂਗੇ। ਹੂੰ ਹੂੰ
ਅਤੇ ਅਸੀਂ ਆਹ ਦੂਰ ਅਸੀਂ ਜਾਣਾ ਨਹੀਂ।
ਹੂੰ
ਉਹ ਫਿਰ ਸਿਸਟਮ ਉਹ ਕਹਿੰਦੇ ਵੀ ਤੁਹਾਡੇ ਅਸੀਂ ਗੁਆਂਢ ਆ, ਆਪਣੇ ਪਿੰਡ ਹੈ 5-4 ਕਿਲੋਮੀਟਰ ਸਾਈਆਂ ਵਾਲਾ, ਕਹਿੰਦੇ ਵੀ ਇੱਥੇ ਦੇ ਦਿਓ।
ਹੂੰ ਹੂੰ। ਠੀਕ ਹੈ ਜੀ।
ਅਸੀਂ ਆ ਹਾਂ ਇੱਥੇ ਸਹੀ ਹੈ, ਅਸੀਂ ਮੰਨ ਗਏ, ਅਸੀਂ ਆਖਿਆ ਚੱਲ ਠੀਕ ਹੈ।
ਠੀਕ ਹੈ, ਨੇੜੇ ਹੈ। ਹੂੰ, ਮੰਨ ਗਏ। ਹੂੰ
ਅਸੀਂ ਉਦੋਂ ਫਿਰ 3-4 ਟਰੈਕਟਰ ਹੋਰ ਲੈ ਲਏ, ਟਰਾਲੇ ਟਰੂਲੇ ਲੈ ਕੇ ਅਤੇ ਅਸੀਂ ਬਣਾ ਬਣਾ ਕੇ ਉੱਥੇ ਢੋਈ ਗਏ।
ਹੂੰ।
ਸਾਨੂੰ ਵੀ ਮਤਲਬ 25-30 ਬੰਦੇ ਕੰਮ ਕਰਨ ਲੱਗ ਪਏ।
ਠੀਕ ਹੈ ਜੀ।
ਸਾਨੂੰ ਲੱਗਿਆ ਵੀ ਰੁਜ਼ਗਾਰ ਵੀ ਹੈ ਅਤੇ ਕੋਈ ਚਾਰ ਪੈਸਿਆਂ ਦੀ ਆਮਦਨ ਵੀ ਹੈ।
ਠੀਕ ਹੈ ਕੰਮ। ਹੂੰ ਹੂੰ।
ਅਸੀਂ ਅਗਲੇ ਸਾਲ ਉਹਨੂੰ ਵਧੀਆ ਲੈਵਲ 'ਤੇ ਕੀਤਾ,
ਉਦੋਂ ਵਧਾ ਲਿਆ ਕੰਮ।
ਹਾਂ ਵਧਾ ਲਿਆ। ਜਦੋਂ ਉਦੋਂ ਬਾਅਦ ਕੀ ਹੋਇਆ, ਜ਼ਿਮੀਂਦਾਰ ਨੂੰ ਵੀ ਮੁਸ਼ਕਲ ਹੁੰਦੀ ਹੈ ਜਿਹੜਾ ਪਰਾਲੀ ਬਣਾਉਂਦਾ ਨਾ, ਉਹਨੂੰ ਐਂ ਹੁੰਦਾ ਅੱਜ ਬੰਨੀ ਜਾਵੇ ਤੇ ਚੱਕੀ ਜਾਵੇ।
ਹਾਂਜੀ। ਚੱਕੀ ਜਾਵੇ, ਬਿਲਕੁਲ।
ਉਹ ਸਾਡੇ ਤੋਂ ਚੱਕੀ ਨਹੀਂ ਜਾਂਦੀ ਸੀ। ਫਿਰ ਅਸੀਂ ਚੱਕਦੇ ਸੀ, ਦਿਨ ਪਰ ਰਾਤ ਕਰਕੇ ਚੱਕ ਦਿੰਦੇ ਸੀ।
ਹਾਂ, ਇਹ ਦਿੱਕਤ ਆਉਂਦੀ ਸੀਗੀ। ਹੂੰ ਹੂੰ। ਇਹ ਹੁਣ ਵੀ ਦਿੱਕਤਾਂ ਹੈਗੀਆਂ ਕਈ ਥਾਵਾਂ ਤੇ।
ਜਿਹੜਾ ਛੋਟੇ ਬੇਲਰ ਨੂੰ ਆਉਂਦੀ ਹੈ ਜੀ, ਇਸ ਚੀਜ਼ ਦਾ ਆਉਂਦਾ ਹੈ।
ਹਾਂ।
ਫਿਰ ਅਸੀਂ ਸੋਚਦੇ ਰਹੇ, ਅਸੀਂ YouTube 'ਤੇ ਵੇਖਦੇ ਰਹੇ ਵੀ ਇਸ ਤਰ੍ਹਾਂ ਬੇਲਰ ਹੈ, ਇਸ ਤਰ੍ਹਾਂ ਐਂ ਜਾਂ।
ਹੂੰ ਹੂੰ
ਫਿਰ ਅਸੀਂ ਉਹਨੂੰ ਵੇਖਿਆ ਵੀ ਆਹ ਸਿਸਟਮ ਜੇ ਬਾਹਰ ਵਾਲਾ ਬਣ ਜੇ ਨਾ ਫਿਰ ਆ।
ਹੂੰ ਹੂੰ
ਉਦੋਂ ਬਾਅਦ ਕੀ ਹੋਇਆ, ਉੱਧਰੋਂ ਤਾਂ ਸਾਡੇ ਟਰਾਲੇ ਭਰੇ ਖੜ੍ਹੇ ਅਖੀਰਲੇ ਦਿਨ, ਅਤੇ ਉੱਧਰੋਂ ਉੱਥੇ ਲੈਣ ਨਾ, ਇੱਥੇ ਸਾਡੀਆਂ ਗੱਠਾਂ ਬੰਨੀਆਂ ਪਈਆਂ।
ਹੂੰ। ਠੀਕ ਹੈ ਜੀ। ਠੀਕ ਹੈ।
ਅਸੀਂ ਰਾਤ ਨੂੰ ਆਪ ਲਾ ਕੇ, ਸਾਰੇ ਨਾਲ ਮੁੰਡੇ ਲਾ ਕੇ, ਡਰਾਈਵਰ ਲਾ ਕੇ 10 ਕਿੱਲੇ ਰਾਤ ਨੂੰ ਵਾਹਣ ਵਿਹਲਾ ਕੀਤਾ। 12 ਵਜੇ ਤੱਕ ਲੱਗੇ ਰਹਿੰਦੇ ਰਾਤ ਨੂੰ, ਆਪ ਹੀ ਚੱਕ ਚੱਕ ਬਾਹਰ ਕੱਢਣੀਆਂ।
ਓਕੇ। ਠੀਕ ਹੈ।
ਫਿਰ ਉਦੋਂ ਮਹਿਸੂਸ ਹੋਇਆ ਵੀ ਜੇ ਕੰਮ ਕਰਨਾ ਤਾਂ ਚੰਗਾ ਕਰੀਏ, ਨਹੀਂ ਇਹ ਕੰਮ ਰਹਿਣ ਦਿਓ।
ਹੂੰ। <laughs> ਅੱਛਾ, ਠੀਕ ਹੈ। ਫਿਰ ਜਿਹੜਾ ਵੱਡਾ ਬਿੱਗ ਬੇਲਰ ਦੀ ਐਂਟਰੀ ਕਿਹੜੇ ਸਾਲ 'ਚ ਹੋਈ ਸੀ?
ਹਾਂ, ਇਹ ਹੋਈ ਹੈ ਜੀ ਅਸੀਂ 2020 'ਚ।
2020 'ਚ ਤੁਸੀਂ ਵੱਡਾ ਬੇਲਰ ਲਿਆ ਹੈਗਾ।
ਹਾਂਜੀ ਹਾਂਜੀ, ਵੱਡਾ
ਤੇ ਮੁੰਡੇ ਤੁਹਾਡੇ ਹੁਣ ਜਿਵੇਂ ਟਰੈਕਟਰ ਮੈਂ ਦੇਖਿਆ, ਪਹਿਲਾਂ ਵੀ ਵੀਡੀਓ ਬਣਾਈਆਂ, ਕਿਸੇ ਨੇ ਐ ਨਹੀਂ ਕਿਹਾ ਵੀ ਕੈਨੇਡਾ ਜਾਣਾ, ਅਮਰੀਕਾ ਜਾਣਾ?
ਕੈਨੇਡਾ ਅਮਰੀਕਾ ਦੀ ਤਿਆਰੀ ਸੀ ਜੀ ਇਹਨਾਂ ਦੀ। ਇਹਨਾਂ ਦੀ ਆਈਲੈਟਸ ਕੀਤੀ ਹੈ, ਸਾਰਾ ਕੁਝ ਕੀਤਾ ਹੈ।
ਅੱਛਾ। ਹੂੰ
ਇੱਕ ਜਦੋਂ ਅਸੀਂ ਇਹਨਾਂ ਨੂੰ ਆਖਿਆ ਵੀ ਸਿਸਟਮ ਵੇਖਿਆ, ਹਾਲਾਤ ਵੇਖੇ, ਅਸੀਂ ਕਿਹਾ ਵੀ ਤੁਸੀਂ ਰਹਿਣ ਦਿਓ, ਆਪਾਂ ਸਿਸਟਮ ਵੱਡਾ ਲੈ ਲੈਂਦੇ ਇੱਥੇ।
ਹੂੰ। ਵੀ ਇੱਥੇ ਕੰਮ ਸ਼ੁਰੂ ਕਰ।
ਜਦੋਂ ਅਸੀਂ ਛੋਟਾ ਬੇਲਰ ਲਿਆ ਉਦੋਂ ਹੀ ਇਹਨਾਂ ਨੇ ਤਾਂ ਆਈਲੈਟਸ ਕੀਤੀ ਸੀ,
ਠੀਕ
ਅਸੀਂ ਹਜੇ ਚਲਾਇਆ ਹੀ ਨਹੀਂ ਸੀ।
ਚਲਾਇਆ ਨਹੀਂ ਸੀ।
ਅਸੀਂ ਦਸੰਬਰ 'ਚ ਲੈ ਆਂਦਾ ਸੀ, ਇਹਨਾਂ ਨੇ ਮਤਲਬ ਮਾਰਚ 'ਚ ਇਹਨਾਂ ਨੇ ਆਈਲੈਟਸ
ਠੀਕ ਹੈ। ਹੂੰ।
ਹਾਂ, ਅੱਜ ਕੱਲ੍ਹ ਜੇ ਇਹਨਾਂ ਨੇ ਤਿਆਰੀ ਸੀ।
ਤੇ ਇਹਨਾਂ ਦੇ ਲੈ ਲਏ ਸੀ, ਬੈਂਡ ਲੈ ਲਏ ਸੀਗੇ ਬੱਚਿਆਂ ਨੇ।
ਠੀਕ ਹੈ, ਠੀਕ ਹੈ। ਤੁਸੀਂ ਮੰਨ ਲਓ ਫਿਰ 2020 ਦੇ ਵਿੱਚ ਤੁਸੀਂ ਬਿੱਗ ਬੇਲਰ ਲਿਆ।
ਅਸੀਂ ਆਖਿਆ ਐਵੇਂ ਕਰੀਏ ਨਾ, ਮਨ ਨਹੀਂ ਕੀਤਾ ਵੀ ਇਹਨਾਂ ਨੂੰ ਭੇਜ ਦਈਏ।
ਹਾਂ, ਸਹੀ ਹੈ।
ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਕੰਮ ਕਰਕੇ ਰੋਟੀ ਖਾਣੀ ਹੈ।
ਹੂੰ।
ਜਿਹੜਾ ਦਰਮਿਆਨਾ ਕਿਸਾਨ ਆ ਨਾ ਜੀ, ਉਹਨੇ ਕੰਮ ਕਰਕੇ ਰੋਟੀ ਖਾਣੀ ਆ।
ਸਹੀ ਹੈ, ਕਿਤੇ ਮਰਜ਼ੀ ਹੋਵੇ। ਹੂੰ। ਬਿਲਕੁਲ।
ਕੋਈ ਵੀ ਕਿਸਾਨ ਆ, ਮਜ਼ਦੂਰ ਆ, ਜੋ ਕੁਛ ਵੀ ਆ, ਉਹਨਾਂ ਨੇ ਕੰਮ ਕਰਕੇ ਰੋਟੀ ਖਾਣੀ ਆ, ਜਿੱਥੇ ਮਰਜ਼ੀ ਕਰ ਲਓ।
ਹੂੰ। ਸਹੀ ਹੈ, ਸਹੀ ਹੈ।
ਠੀਕ ਆ, ਇਹ ਆਪਣੇ ਕਰਮਾਂ ਦਾ ਲਿਖਿਆ ਹੋਇਆ, ਜਿੱਥੇ ਖਾਣਾ ਉੱਥੇ ਆ।
ਸਹੀ ਹੈ, ਸਹੀ ਹੈ।
ਜਿਹਦਾ ਬਾਹਰ ਲਿਖਿਆ ਉਹਨੇ ਬਾਹਰ ਜਾ ਕੇ ਖਾਣਾ, ਜਿਹਦਾ ਇੱਥੇ ਲਿਖਿਆ ਇੱਥੇ ਖਾਣਾ।
ਬਿਲਕੁਲ। ਨਹੀਂ, ਹੁਣ ਮੰਨ ਲਓ ਏਸੀ ਟਰੈਕਟਰ ਜ਼ਿਮੀਂਦਾਰ ਦੇ ਪੁੱਤ ਨੂੰ ਤਾਂ ਵੱਧ ਤੋਂ ਵੱਧ ਇਹੀ ਹੁੰਦਾ ਵੀ ਮੇਰੇ ਕੋਲ ਏਸੀ ਟਰੈਕਟਰ ਹੋਵੇ। ਆਹ ਖਾਬ ਹੈ ਆਮ ਜ਼ਿਮੀਂਦਾਰ ਦੇ ਮੁੰਡੇ ਦਾ, ਕਿਉਂਕਿ ਅਸੀਂ ਹੁਣ ਆਪਾਂ ਮੇਲਿਆਂ ਮੂਲਿਆਂ 'ਤੇ ਜਾਂਦੇ ਹਾਂ, ਸਾਨੂੰ ਵੀ ਬਹੁਤ ਸਾਰੇ ਬੰਦੇ ਹਨਾ ਵੀ ਯਾਰ ਏਸੀ ਕਿੰਨੇ ਦਾ ਲੱਗੂ, ਤਾਂ ਹੁਣ ਇਹਨਾਂ ਖਾਤਰ ਏਸੀ ਟਰੈਕਟਰ ਹੈਗੇ ਆ, ਤਾਂ ਹੁਣ ਤਾਂ ਫਿਰ ਕੰਮ ਕਰ ਸਕਦੇ ਆ ਨਾ ਇੱਥੇ, ਵਧੀਆ ਹੈ।
ਨਹੀਂ ਜੀ, ਹੁਣ ਤਾਂ ਕਰਦੇ ਆ, ਹੁਣ ਤਾਂ ਉਸ ਵਕਤ ਤੁਹਾਨੂੰ ਦੱਸਦਾ ਉਹ ਹਾਂ ਹਾਂ, ਉਦੋਂ ਬਾਅਦ ਐਵੇਂ ਕਦੀ ਚਾਰਾਂ ਬੱਚੇ ਦੋਵਾਂ ਨੂੰ ਰੱਖ ਲਿਆ ਸੀ, ਅਸੀਂ ਆਖਿਆ ਛੋਟਿਆਂ ਨੂੰ ਭੇਜ ਦਿਆਂਗੇ, ਆਪਦੇ ਮਨ 'ਚ ਵੀ ਚੱਲ ਛੋਟਿਆਂ ਨੂੰ ਭੇਜ ਦਿਆਂਗੇ, ਵੱਡੇ ਆਪਣੇ ਨਾਲ ਕੰਮ ਕਰਨਗੇ।
ਹਾਂ, ਹੁਣ ਤਾਂ ਟਰੈਕਟਰ ਇਹੀ ਚਲਾਉਂਦੇ ਆ, ਮੈਂ ਦੇਖਦਾ ਹੁੰਦਾ ਹੈਗਾ। ਹੂੰ ਹੂੰ ਹੂੰ
ਜਦੋਂ ਸਾਨੂੰ ਸਿਸਟਮ ਠੀਕ ਲੱਗਿਆ, ਮਨ ਨਾ ਕੀਤਾ ਦੂਜਿਆਂ ਨੂੰ, ਫਿਰ ਅਸੀਂ ਇਹਨਾਂ ਨੂੰ ਆਖਿਆ ਵੀ ਇੱਕ ਹੋਰ ਲੈ ਦਿੰਦੇ ਹਾਂ, ਤੁਸੀਂ ਵੀ ਨਾ ਜਾਓ।
ਹੂੰ ਹੂੰ। ਸਹੀ ਹੈ, ਸਹੀ ਹੈ।
ਇਹਨਾਂ ਦੇ ਪੈਸੇ ਭਰ ਕੇ ਸਾਰਾ ਕੁਝ ਨਿਬੜਿਆ ਸੀ, ਅਸੀਂ ਪੈਸੇ ਵੀ ਵਾਪਸ ਕਰਾਏ ਛੋਟਿਆਂ ਦੇ ਤਾਂ, ਅਸੀਂ ਵੀ ਨਹੀਂ ਜਾਣਾ।
ਹੂੰ। ਠੀਕ ਹੈ। ਹੁਣ ਆਪਣੇ ਕੋਲੇ ਜਿਹੜੇ ਬਿੱਗ ਬੇਲਰ ਆ ਉਹ ਤਿੰਨ ਹੈ, ਤਿੰਨ ਵੱਡੇ ਟਰੈਕਟਰ ਹੈ।
ਹਾਂ, ਤਿੰਨ ਆ ਜੀ। ਹਾਂਜੀ
ਇਹ ਇੱਕ T 6070 ਹੈ, ਹੈ ਨਾ ਜੀ, 6070 ਹੈ ਜਿਹੜਾ 140 HP ਸ਼ਾਇਦ, ਹੈ ਨਾ।
ਹਾਂਜੀ ਹਾਂਜੀ ਹਾਂਜੀ, 142, ਹਾਂਜੀ,
ਅਤੇ ਦੂਜਾ ਹੈਗਾ ਆਪਣੇ ਕੋਲੇ
60 90
60 90,
6090 ਹੈ, ਜਿਹੜਾ ਕਿੰਨੇ HP ਆ ਉਹ?
ਉਹ 187 ਹਾਰਸ ਪਾਵਰ।
100, ਠੀਕ ਹੈ। ਅਤੇ ਇਹ ਸਭ ਤੋਂ ਵੱਡਾ ਟਰੈਕਟਰ ਹੈ, ਇਹ ਪ੍ਰੀਮੀਅਮ ਸੀਰੀਜ਼ ਦਾ ਟਰੈਕਟਰ ਹੈ ਇਹਨਾਂ ਦਾ ਸ਼ਾਇਦ, ਇਹ 260 ਹੈ।
ਹਾਂਜੀ, ਇਹ ਸਭ ਤੋਂ ਵੱਡਾ ਇਹ। ਹਾਂ, ਇਹ 260 ਹੈ ਜੀ। ਹਾਂਜੀ
ਅਤੇ ਮੰਨ ਲਓ ਬਹੁਤ ਸਾਰੇ ਨਾ ਮੈਨੂੰ, ਮੈਂ ਪਹਿਲਾਂ ਜਦੋਂ ਤੁਹਾਡੀਆਂ ਵੀਡੀਓ ਪਾਈਆਂ ਸੀ ਨਾ ਟਰੈਕਟਰਾਂ ਦੀਆਂ, ਅੱਜ ਤੋਂ ਜਦੋਂ ਆਪਾਂ ਸ਼ੁਰੂ ਤੁਸੀਂ ਕੰਮ ਕੀਤਾ ਅਤੇ ਉਦੋਂ ਮੈਂ T 60 ਛੱਡਿਆ ਨਾ, ਕਈ ਥੱਲੇ ਲੋਕਾਂ ਨੇ ਨਾ ਥੱਲੇ ਕਮੈਂਟ ਕੀਤੇ ਸੀ, ਤੁਸੀਂ ਵੀ ਸ਼ਾਇਦ ਪੜ੍ਹੇ ਹੋਣਗੇ।
ਹਾਂ ਹਾਂ
ਉਹ ਦੇਖੋ ਗੱਲ ਤਾਂ ਹੋਰੋਂ ਜੇ ਆ, ਹੁਣ ਤੁਹਾਨੂੰ ਸ਼ਾਇਦ ਬੁਰੀ ਲੱਗੇ, ਪਰ ਮੈਂ ਚਲੋ ਕਹੂੰਗਾ, ਹੈ ਨਾ।
ਹਾਂ ਹਾਂ,
ਲੋਕਾਂ ਨੇ ਕਿਹਾ ਸੀ ਵੀ ਇਹ ਜ਼ਮੀਨ ਵੇਚਣਗੇ ਆਪਦੀ, ਜਦੋਂ ਤੁਸੀਂ ਕਹਿੰਦੇ ਸੀ ਨਾ, ਤੁਸੀਂ ਸਹਿਮਤ ਹੋ ਮੇਰੀ
ਕਹਿੰਦੇ ਸੀ,
ਕਹਿੰਦੇ ਸੀ
ਗੱਲ ਨਾਲ?
ਵੀ ਨਾ ਕਹਿੰਦੇ ਜ਼ਮੀਨ ਨਹੀਂ, ਕਹਿੰਦੇ ਫਾਇਆ ਲੈ ਕੇ ਮਾਰਨਗੇ ਐਂ
ਸਹਿਮਤ ਤਾਂ 100, ਕਈ
ਹਾਂ ਨਾ,
ਮਾਰਨਗੇ।
ਤਾਂ ਇੱਥੋਂ ਤੱਕ ਕਹਿੰਦੇ ਸੀ ਵੀ ਇਹਨਾਂ ਨੇ ਪੰਗਾ ਲਿਆ, ਇਹ ਫਾਇਲ ਲੈ ਕੇ ਮਰ ਜਾਣਗੇ।
ਹਾਂ ਨਹੀਂ, ਮੈਂ ਕਿਉਂ ਗੱਲ ਜਿਹੜੀ ਹੈਗੀ ਹੈ ਕਿਸੇ ਦੀ ਉਹ ਕਹਿਣੀ,
ਨਹੀਂ, ਠੀਕ ਆ, ਤੁਸੀਂ ਗੱਲ ਕਹਿ ਨਹੀਂ ਸਕਦੇ, ਇਹ ਸਰਸਰੀ ਗੱਲ ਆ ਜੀ।
ਉਹ ਵੇਹਨੇ ਆ ਜੀ,
ਤੇ ਇਹਦਾ ਕੀ ਜਵਾਬ ਦੇਵੋਗੇ?
ਇਹਦਾ ਜਵਾਬ ਆਪਾਂ ਥੋੜ੍ਹਾ ਦੇਣਾ ਜੀ, ਇਹਦਾ ਜਵਾਬ ਪਰਮਾਤਮਾ ਨੇ ਦਿੱਤਾ ਜੀ। ਉਸ ਵਕਤ ਇੱਕ ਲਿਆ ਸੀ ਨਾ, ਤੁਸੀਂ ਆਏ ਸੀ, ਇਸ ਵਕਤ ਤਿੰਨ ਹੈ।
ਹਾਂਜੀ। ਹੂੰ। ਤਿੰਨ ਹੈ, ਬਿਲਕੁਲ।
ਆਪਾਂ ਨੂੰ ਕੀ ਲੋੜ ਹੈ ਹਨਾ,
ਹੂੰ।
ਉਹਨਾਂ ਨੂੰ ਪਤਾ ਲੱਗ ਹੀ ਗਿਆ ਆਪੇ
ਪਰ
ਬਿਲਕੁਲ।
ਆਟੋਮੈਟਿਕ।
ਨਹੀਂ,
ਪਰਮਾਤਮਾ ਨੇ ਇਸ ਗੱਲ ਦਾ ਪਰਮਾਤਮਾ ਨੇ ਜਵਾਬ ਦਿੱਤਾ ਜੀ।
ਇਹ ਨਾ ਕਈ ਵਾਰੀ ਕਿਸੇ ਦੀ ਨੈਗੇਟਿਵ ਗੱਲ ਕੀਤੀ ਬੰਦੇ ਨੂੰ ਬਹੁਤ ਗਾਂਹ ਪਹੁੰਚਾਉਂਦੀ ਹੈ।
ਇਹ ਸਾਨੂੰ ਜੀ ਹੁਣ ਤੈਨੂੰ ਹੁਣ ਦੱਸ ਨਹੀਂ ਸਕਦੇ ਅਸੀਂ।
ਉਹ ਨਾ ਕਈ ਵਾਰੀ ਉਹ ਬੰਦਾ ਨਹੀਂ, ਚਲੋ ਬਹੁਤ ਸਾਰੀਆਂ ਗੱਲਾਂ ਤਾਂ ਨਹੀਂ, ਪਰ ਫਿਰ ਵੀ ਕੁਛ ਗੱਲਾਂ ਕਈ ਵਾਰੀ ਨਾ ਬੰਦੇ ਨੂੰ ਐਂ ਲੱਗਦਾ ਹੁੰਦਾ ਯਾਰ ਵੀ ਆਹ ਗੱਲ ਨਾ ਲੋਕ ਕਹਿੰਦੇ ਆਪਾਂ ਇਹਨੂੰ ਕੁਛ ਕਰਕੇ ਦਿਖਾਈਏ, ਹਨਾ। ਤਾਂ ਤੁਸੀਂ ਇਹ ਕਰਕੇ ਦਿਖਾਇਆ ਹੈਗਾ, ਕਿਉਂਕਿ ਮੇਰੇ ਦਿਲ 'ਚ ਸੀ ਵੀ ਮੈਂ ਤੁਹਾਨੂੰ ਪੁੱਛੂੰਗਾ ਜ਼ਰੂਰ ਇਹ ਗੱਲ।
ਇਸੇ ਗੱਲ ਦਾ ਦੱਸਦੇ ਹਾਂ ਜੀ, ਜਦੋਂ ਅਸੀਂ ਪੜ੍ਹਦੇ ਸੀ ਨਾ, ਸਾਨੂੰ ਵੈਸੇ ਅਸੀਂ ਖੇਡਦੇ ਖੇਡਦੇ ਨੂੰ ਇੱਕ ਪਿੰਡੋਂ ਹੀ ਬੰਦਾ ਸੀਗਾ, ਤੇ ਉਹ ਸੀਗਾ ਵੀ ਸਾਡੇ ਨਾਲ ਚੰਗਾ ਜਾਣਾ ਆਉਣਾ ਸੀਗਾ ਵੀ ਸ਼ਰਾਰਤੀ, ਉਹ ਸਾਨੂੰ ਫੌਜ 'ਚ ਭਰਤੀ ਹੋਣ ਵਾਸਤੇ ਲੈ
ਹੂੰ ਹੂੰ। ਠੀਕ ਹੈ,
ਉਹਨੂੰ ਸਾਡੇ ਦਾਦੇ ਨਾਲ ਵੀ ਉਹਦਾ ਬੜਾ ਸੋਚ ਸੀ।
ਗਿਆ। ਸਾਡੇ ਦਾਦੇ ਨਾਲ ਉਹਨੇ ਖੇਡਦੇ ਖੇਡਦੇ ਨੂੰ ਵੈਸੇ ਹੀ ਨੈਗੇਟਿਵ ਕਹਿਤੀ, ਕਹਿੰਦਾ ਵੀ ਉਹਨਾਂ ਦੇ ਬਈ ਰੇਤਲੀ ਜ਼ਮੀਨ ਸੀ, ਹੁੰਦਾ ਕਣਕ ਵੀ ਨਹੀਂ ਹੁੰਦੀ ਸੀ, ਝੋਨਾ ਵੀ ਨਹੀਂ ਹੁੰਦਾ ਸੀ, ਕਣਕ ਥੋੜ੍ਹੀ ਹੁੰਦੀ ਸੀ, 25-30 ਮਣ ਕਿੱਲੇ ਦੀ ਹੁੰਦੀ ਸੀ, ਸਾਨੂੰ ਪਤਾ ਇਸ ਗੱਲ ਦਾ।
ਠੀਕ ਹੈ। ਹਾਂ। ਹੂੰ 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 ਹੂੰ
ਤੇ ਚਿੱਬੜਾਂ ਦੀਆਂ ਵੱਲਾਂ ਹੀ ਹੁੰਦੀਆਂ ਸੀ।
ਹੂੰ। ਠੀਕ ਹੈ, ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ
ਤੁਸੀਂ ਤਾਂ ਵੇਖਿਆ ਰਾਜਸਥਾਨ 'ਚ, ਦੂਜਾ ਰਾਜਸਥਾਨ ਸਾਨੂੰ ਹੀ ਕਹਿੰਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸ ਵਕਤ ਸਾਨੂੰ ਵੀ ਐਂ ਲੱਗਦਾ ਵੀ ਜ਼ਮੀਨ ਥੋੜ੍ਹੀ ਸੀ, ਵੀ ਇਹ ਹਾਲਾਤ ਹੈਗੇ ਆ, ਪਰ ਅਸੀਂ ਉਸ ਦਿਨ ਇੱਥੋਂ ਪਾ ਲਈ, ਅਗਲੇ ਪਾਸੇ ਨਿਕਲਣ ਨਹੀਂ ਦਿੱਤੀ, ਉਹ ਵਿੱਚ ਹੀ ਰੱਖੀ, ਅੱਜ ਤੱਕ ਵੀ ਉਹ ਇੱਥੇ।
ਹੂੰ ਹੂੰ।
ਤੇ
ਨਹੀਂ, ਸੋ ਵਧੀਆ ਗੱਲ ਹੈ, ਤੁਸੀਂ ਬਹੁਤ ਕੀਤੀ ਹੈ, ਬਿਲਕੁਲ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਮਿਹਨਤ ਕੀਤੀ ਤੇ ਪ੍ਰਮਾਤਮਾ ਨੇ ਬੜੇ ਭਾਗ ਲਾਏ ਆ।
ਨਹੀਂ ਨਹੀਂ, ਬਿਲਕੁਲ, ਸਾਨੂੰ ਵੀ ਹੌਸਲਾ ਮਿਲਦਾ ਹੈ ਨਾ। ਅਸੀਂ ਹੁਣ ਬਹੁਤ ਸਾਰੀਆਂ ਵੀਡੀਓ ਅਸੀਂ ਤੁਹਾਡੀਆਂ ਪਾਈਆਂ ਹੈਗੀਆਂ, ਸਾਨੂੰ ਵੀ ਚੰਗਾ ਲੱਗਦਾ ਹੈਗਾ। ਤੇ ਬਾਕੀ ਬਹੁਤ ਸਾਰੇ ਕਿਸਾਨ ਤੁਹਾਨੂੰ ਬਹੁਤ ਪਿਆਰ ਕਰਦੇ ਆ, ਬਹੁਤ ਸਾਰੇ ਹਨਾ ਲੋਕਾਂ ਨੇ
ਨਹੀਂ, ਬੜਾ ਪਿਆਰ ਆ ਜੀ
ਬਹੁਤ ਨਹੀਂ, ਬਹੁਤ ਜ਼ਿਆਦਾ
ਬਹੁਤਾਂ ਨੇ ਬਹੁਤ ਪਿਆਰ ਕੀਤਾ ਹੈਗਾ ਹਨਾ।
ਇਸ ਗੱਲ ਨੂੰ ਜੀ।
ਦੇਖੋ, ਚੰਗਾ ਮਾੜਾ ਕਹਿਣ ਵਾਲੇ ਤਾਂ ਹੁੰਦੀ ਹੈ, ਉਹਨਾਂ ਨੂੰ ਇਗਨੋਰ ਕੀਤਾ ਜਾ ਸਕਦਾ, ਕੋਈ ਐਡੀ ਗੱਲ ਨਹੀਂ।
ਹਾਂਜੀ,
ਹੁਣ ਜੇ ਕੋਈ ਨਵਾਂ ਕਿਸਾਨ ਕਵੇ ਵੀ ਮੈਂ ਬੇਲਰ ਦਾ ਕੰਮ ਸ਼ੁਰੂ ਕਰਨਾ, ਉਹਨੂੰ ਕਿਵੇਂ ਸ਼ੁਰੂਆਤ ਕਰਨੀ ਚਾਹੀਦੀ ਹੈ?
ਸਭ ਤੋਂ ਵੱਡੀ ਗੱਲ ਤਾਂ ਉਹਨੂੰ ਆਪਦੇ ਨਾ ਪੈਰ ਵੇਖਣੇ ਚਾਹੀਦੇ ਵੀ ਆਪਾਂ ਇੰਨਾ ਕਰਜ਼ਾ ਚੱਕ ਕੇ ਇਹਨੂੰ ਲਾਹ ਸਕਦੇ ਹਾਂ।
ਠੀਕ ਹੈ। ਹੂੰ।
ਜਿਹੜੀ ਗੱਲ ਤੁਸੀਂ ਕਹੀ ਤੀ ਵੀ ਜ਼ਮੀਨ ਵੇਚਣਗੇ, ਅਸੀਂ ਇਸ ਚੀਜ਼ ਨੂੰ ਜ਼ਮੀਨ ਖਰੀਦਣੀ ਸੀ ਉਦੋਂ, 5-4 ਕਿੱਲੇ ਜ਼ਮੀਨ ਖਰੀਦਣੀ ਸੀ, ਉਹਨੂੰ ਪੈਸਾ ਰੱਖ ਲਿਆ ਸੀ।
ਠੀਕ ਹੈ। ਹੂੰ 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 ਹੂੰ।
ਉਹਨਾਂ ਦੀ ਗੱਲ ਸੱਚੀ ਹੈ, ਜੇ ਨਾ ਰੱਖਿਆ ਤਾਂ ਸ਼ਾਇਦ ਵੇਚਣੀ ਪੈਂਦੀ।
ਠੀਕ ਹੈ।
ਵੀ ਐਡਾ ਵੱਡਾ ਪ੍ਰੋਜੈਕਟ ਲੈਣਾ ਬਹੁਤ ਮੁਸ਼ਕਲ ਹੈ, ਐਵੇਂ ਜਿਹੜੇ
ਬਿਲਕੁਲ।
ਹੈ ਵੀ ਪਹਿਲਾਂ ਸੀ ਨਾ ਉਦੋਂ,
ਹੈ ਵੀ ਪਹਿਲਾਂ ਸੀ।
ਨਹੀਂ, ਇੱਕ ਗੱਲ ਹੈ, ਇੱਕ ਤੁਹਾਨੂੰ ਮੈਂ ਹੋਰ ਦੱਸਾਂ ਹਨਾ, ਮੈਂ ਨਾ ਦੋ ਤਿੰਨ
ਆਪਣੋਂ ਡਰ ਸੀਗਾ ਇਹ।
ਤੇ ਬਾਕੀ ਅਸੀਂ ਤੱਕਿਆ ਸੀ ਵੀ ਇਹ ਕੰਮ ਕਰਨਾ, ਭਲਾਂ ਦੀ 5 ਕਿੱਲੇ ਵੇਚਣੀ ਪੈ ਜੇ, ਕੋਈ ਚੱਕਰ ਨਹੀਂ।
ਹੂੰ। ਹਾਂ, ਕੋਈ ਚੱਕਰ ਨਹੀਂ, ਵੇਚਦੇ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹ ਅਸੀਂ ਤੱਕ ਕੇ ਲੱਗੇ ਸੀ ਵੀ 5 ਕਿੱਲੇ ਵਿਕ ਜੂ ਤਾਂ ਵਿਕ ਜੇ, ਪਰ ਇਹ ਕੰਮ ਕਰਨਾ ਆਪਾਂ।
ਹੂੰ। ਮੈਂ ਕਹਿੰਦਾ ਵੀ ਜੇ ਵਿਕ ਕੇ ਬੰਦਾ ਬਿਜ਼ਨਸ ਕਰਦਾ, ਜੇ ਨਸ਼ਿਆਂ ਤੇ ਲੱਗ ਰਹੀ ਹੈ ਉਹ ਤਾਂ ਬੇਅਰਥ ਹੀ ਗਈ।
ਹਾਂਜੀ, ਹਾਂ, ਉਹ ਬੇਅਰਥੀ ਗਈ
ਜੇ ਬੰਦਾ ਵੇਚ ਕੇ ਕੋਈ ਕੰਮ ਬਿਜ਼ਨਸ ਕਰਦਾ ਤਾਂ ਗਾਂਹ ਵਾਲੇ ਆਉਣ ਵਾਲੇ 2-4 ਸਾਲਾਂ 'ਚ ਉਹ 5 ਵੇਚ ਕੇ 10-15 ਲੈਂਦਾ ਤਾਂ ਉਹਦੇ ਵਰਗਾ ਕੋਈ ਨਹੀਂ ਗਾ, ਹੈ ਨਾ।
ਲੈਣਾ। ਹਾਂ
ਅਤੇ ਮੰਨ ਲਓ ਹੁਣ ਬਹੁਤ ਸਾਰੇ ਨਾ ਮੈਨੂੰ ਵੀ ਕਈਆਂ ਦੇ ਫੋਨ ਆਉਂਦੇ ਆ ਵੀ ਯਾਰ ਤੂੰ ਪੁੱਛ ਕੇ ਦੱਸੀ ਵੀ ਅਸੀਂ ਬਿੱਗ ਬਿਲਡਰ ਵੱਡੇ ਟਰੈਕਟਰ ਕਿਵੇਂ ਲੈ ਸਕਦੇ ਹਾਂ, ਇਹਦੇ ਕੀ ਪ੍ਰੋਸੈਸ ਹੈ, ਕਿਹੜੀ ਗੁਜ਼ਰਨਾ ਪੈਂਦਾ ਕਿ ਮੰਨ ਇਹਨਾਂ ਨੂੰ ਲੈਣ ਖਾਤਰ।
ਹਾਂ, ਇਹਦਾ ਪ੍ਰੋਸੈਸ ਤਾਂ ਇੱਕ ਤਾਂ ਸਭ ਤੋਂ ਮੈਂ ਧੰਨਵਾਦ ਕਰਦਾ ਹੋਲੈਂਡ ਵਾਲਿਆਂ ਦਾ ਵਿਚਾਰਿਆਂ ਦਾ, ਨਿਊ ਹੋਲੈਂਡ ਨੇ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ।
ਜੀ, ਨਿਊ ਹੋਲੈਂਡ ਕੰਪਨੀ ਦਾ। ਜੀ ਜੀ
ਉਸ ਤੋਂ ਬਾਅਦ ਕੰਪਨੀ ਨੇ 16 ਕਿ 18 ਬਿਲਰ ਲਏ ਸੀ, ਆਪਣੇ ਜ਼ਿਮੀਂਦਾਰਾਂ ਨੇ ਲਏ ਆ।
ਜੀ
ਐਵੇਂ ਕਹਿ ਦਈਏ ਆਪਣੇ ਕੋਲ ਸਾਰੇ ਹੀ ਆਏ ਆ, ਹਰੇਕ ਬੰਦੇ ਨੂੰ ਇਹ ਰਾਏ ਦਿੱਤੀ ਭਾਈ ਲੈ ਲਾ, ਕੰਮ ਕਰ ਲਾ।
ਜੀ। ਹੂੰ। ਜੀ ਜੀ।
ਅਸੀਂ ਉਹਨੂੰ ਵੀ ਇਹੀ ਆਖਿਆ ਵੀ ਜੇ ਤੇਰੇ ਹਵੀ ਨਵੀਂ ਹੁੰਦੀ ਆ, ਕੋਈ ਕਿੱਲਾ 2 ਕਿੱਲੇ ਵਿਕਦੇ ਨਾ ਸਮਝ ਵੀ ਇਹ ਮਾੜੀ ਚੀਜ਼ ਆ, ਇਹ ਤੈਨੂੰ ਲੈ ਦੂਗਾ, 2 ਵੇਚੇਗਾ 4 ਲੈ ਦੂਗਾ, ਪਰ ਆਪਦੇ ਪੈਰ ਵੇਖੋ, ਲੱਤਾਂ ਭਾਰ ਚੱਲਦੀਆਂ।
ਹੂੰ। ਚੰਗੀ ਚੀਜ਼। ਜੀ ਜੀ। ਵੀ ਛੋਟਾ ਲੈਣਾ ਕਿ ਵੱਡਾ ਲੈਣਾ? ਹੂੰ
ਹਾਂ, ਲੱਤਾਂ ਭਾਰ ਚੱਲਦੀਆਂ, ਛੋਟੇ ਤੇ ਕਰ ਲਓ, ਜ਼ਰੂਰੀ ਤਾਂ ਨਾ।
ਹੂੰ। ਸ਼ੁਰੂਆਤ ਉੱਥੋਂ ਕਰੋ, ਤੁਸੀਂ ਵੀ ਛੋਟੇ ਤੋਂ ਕੀਤੀ ਹੈ।
ਹਾਂ, ਸ਼ੁਰੂਆਤ ਆਪਾਂ ਛੋਟੇ ਤੋਂ ਕੀਤੀ ਹੈ ਜੀ।
ਬਿਲਕੁਲ। ਹੂੰ।
ਅੱਜ ਵੀ ਬਾਕੀ ਜੇ ਲੈ ਕੇ ਛੱਡ ਦੇਣਾ ਫਿਰ ਗੱਲ ਹੋਰ ਹੈ, ਜੇ ਆਪਾਂ ਉਹਦੇ ਨਾਲ ਕੰਮ ਕਰਨਾ ਫਿਰ ਗੱਲ ਹੋਰ ਹੈ।
ਓਕੇ। ਵੀ ਤੁਸੀਂ ਇਹ ਕਹੋਗੇ ਵੀ ਇਹ ਜਿਹੜਾ ਬਿਜ਼ਨਸ ਹੈ, ਮੰਨ ਲਓ ਵੀ ਜੇ ਤੁਸੀਂ ਇਹਨੂੰ ਸੀਰੀਅਸ ਹੀ ਲੈ ਕੇ ਚੱਲਦੇ ਹੋ ਤਾਂ ਤੁਸੀਂ ਬਹੁਤ ਗਾਂਹ ਜਾ ਸਕਦੇ ਹੋ, ਹੈ ਨਾ।
ਹਾਂਜੀ, ਬਹੁਤ ਗਾਂਹ ਜਾ ਸਕਦੇ ਹਾਂ।
ਵੀ ਇਹ 'ਚ ਲੋਸ ਵਾਲਾ ਕੋਈ ਕੰਮ ਨਹੀਂ। ਬਾਕੀ ਦੇਖੋ, ਲੋਸ ਤਾਂ ਵੱਡੇ ਵੱਡੇ ਕੰਮਾਂ 'ਚ ਹੋਏ ਹੈ, ਉਹ ਵੱਖਰੀਆਂ ਗੱਲਾਂ, ਪਰ ਜੇ ਬੰਦਾ ਮਿਹਨਤ ਕਰਦਾ ਤਾਂ ਇਹ 'ਚ ਲੋਸ ਨਹੀਂ ਗਾ ਫਿਲਹਾਲ।
ਬਾਕੀ ਰਵੀ ਜੀ ਮੈਂ ਤੁਹਾਨੂੰ ਦੱਸਦਾ, ਗੱਲਾਂ ਹੁੰਦੀਆਂ ਅੱਡੋ ਅੱਡੀ ਮਨ ਦੀ ਗੱਲ ਹੁੰਦੀ ਹੈ।
ਹੂੰ
ਅਸੀਂ ਤਾਂ ਇਹ ਧਾਰਿਆ ਸੀ ਜੇ ਕਰਨਾ ਤੇ ਕਰਨਾ ਹੈ, ਫਿਰ ਕੁਛ ਵੀ ਹੋ ਜੇ।
ਹੂੰ ਹੂੰ। ਕੁਛ ਵੀ ਹੋ ਜੇ, ਸਹੀ ਹੈ।
ਸਭ ਤੋਂ ਪਹਿਲਾਂ ਜਾਣਾ ਗੁਰੂ ਘਰ, ਮੱਥਾ ਟੇਕ ਕੇ ਤੇ ਮੂੰਹ ਉਧਰ ਨੂੰ ਕਰ ਦੇਣਾ।
ਹੂੰ ਹੂੰ
ਜਦੋਂ ਮੈਂ ਪਹਿਲੀ ਕੰਬਾਈਨ ਲਈ ਸੀ ਨਾ, ਉਦੋਂ ਵੀ ਐਵੇਂ ਹੋਇਆ ਸੀ।
ਹੂੰ। ਠੀਕ ਹੈ ਜੀ।
ਬਾਪੂ ਨੇ ਆਖਣਾ ਨਾ ਇਹ ਪੰਗਾ ਲੈਂਦੇ ਤੁਸੀਂ, ਉਹ ਕਰਦੇ ਆ, ਮੈਂ ਵੇਖੀ ਜਾਓ ਤੁਸੀਂ।
ਹੂੰ। <laughs>
ਜਾ ਵੜਿਆ ਸੀ ਮੈਂ ਘਰੋਂ ਹੀ, ਮੈਂ ਕਿਹਾ ਵੀ ਲੈ ਕੇ ਆਉਣੀ ਤੇ ਮਸ਼ੀਨ ਮੈਨੂੰ ਕਿਤੋਂ ਨਹੀਂ ਮਿਲੀ ਸੀ, ਮਲੇਰਕੋਟਲੇ ਜਾ ਕੇ ਮਿਲੀ ਸੀ, ਨਵੀਂ ਕੰਪਨੀ ਦੀ ਕਿਸੇ ਦੀ, ਆਪਾਂ ਉਹ ਵੀ ਲੈ ਲਈ ਸੀ।
ਤੇ ਅੱਜ ਬਾਪੂ ਜੀ ਨੂੰ ਕਿਵੇਂ ਫੀਲ ਹੁੰਦਾ ਹੈਗਾ?
ਸਿਰਫ ਤੈਨੂੰ ਦੱਸਦੇ ਆ ਨਾ ਵੀ ਉਹ 2.75 ਲੱਖ ਦੀ ਸੀਗੀ, ਹੁਣ ਅਸੀਂ ਲਿਆ 2.75 ਕਰੋੜ ਦਾ।
ਅੱਛਾ ਜੀ। ਅੱਛਾ, ਕਿਉਂ ਬਾਪੂ ਜੀ, ਅੱਜ
ਹੁਣ ਇਹ ਕਹਿੰਦਾ ਕੋਈ ਚੱਕਰ ਨਹੀਂ।
ਨਹੀਂ,
ਕਿਵੇਂ ਲੱਗਦਾ ਤੁਹਾਨੂੰ?
ਇਹ ਵੀ ਗੱਲ ਸਹੀ ਗੱਲ ਆ ਇਹ।
ਠੀਕ ਹੈ, ਠੀਕ ਹੈ, ਵਧੀਆ।
ਵਧੀਆ ਲੱਗਦਾ ਹੈਗਾ, ਹੈਨਾ?
ਹਾਂ,
ਗਾਂਹ ਪੁੱਤ ਪੋਤੇ ਮਿਹਨਤ ਕਰਦੇ ਆ, ਕਿਹੜਾ ਡਰ ਤਾਂ ਦੇਖੋ ਸ਼ੁਰੂਆਤ ਤੇ ਤਾਂ ਹੁੰਦਾ ਹੀ ਹੈ, ਹਨਾ ਵੀ।
ਹਾਂਜੀ ਹਾਂਜੀ, ਵਧੀਆ। ਡਰ ਤਾਂ ਸੀਗਾ ਜੀ। ਹਾਂ, ਉਦੋਂ ਪੈਸਾ ਨਾ ਬਣਦਾ ਸੀ।
ਇਹਨਾਂ ਨੇ ਗਰੀਬੀ ਕੱਟੀ ਸੀ ਉਸ ਵਕਤ।
ਹਾਂ,
ਹਰੇਕ ਬੰਦੇ ਨੂੰ ਆਪਣੇ 95% ਬੰਦੇ ਜੇ ਜਿਨ੍ਹਾਂ ਨੇ ਮਾੜਾ ਟਾਈਮ ਵੇਖਿਆ,
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ।
ਉਹਦੇ ਵਿੱਚੋਂ ਅਸੀਂ ਵੀ ਗੁਜ਼ਰੇ ਹਾਂ।
ਬਿਲਕੁਲ।
ਡਰ ਸੀਗਾ ਇਹਨਾਂ ਨੂੰ, ਜ਼ਰੂਰ ਡਰਦੇ ਸੀਗੇ।
ਅਸੀਂ ਜੀ 20-20 ਘੰਟੇ ਟਰੈਕਟਰ ਚਲਾਇਆ ਜੀ, 20 ਘੰਟੇ ਚਲਾਉਣਾ ਹੀ ਚਲਾਉਣਾ, ਕੋਈ ਖਾਲਾ ਜੀ ਦਾ ਵਾੜਾ ਨਹੀਂ।
ਹਾਂ, ਚਲਾਉਣੇ ਚਲਾਉਣਾ ਚਲਾਉਣਾ। ਬਿਲਕੁਲ ਬਿਲਕੁਲ
20 ਘੰਟੇ ਮੈਂ ਆਪ ਚਲਾਉਂਦਾ ਰਿਹਾ।
ਬਾਰ ਹਾਂ, ਇਹ ਵੀ 20-20 ਘੰਟੇ ਚਲਾਉਂਦਾ ਰਿਹਾ।
ਬਿਲਕੁਲ। ਚਲਾਉਂਦੇ ਰਹੇ।
ਜਿਹੜੇ ਸੀਜ਼ਨ ਦੇ ਵਿੱਚ ਅਸੀਂ 2-2 ਮਹੀਨੇ ਨਾ
ਹੂੰ।
ਮੇਰਾ ਖਿਆਲ ਆ
ਸੌਂ ਕੇ ਨਹੀਂ ਵੇਖਿਆ ਜੀ।
ਠੀਕ ਹੈ ਜੀ।
10 ਕਿੱਲੇ, 10 ਘਰਾਂ ਦੀ ਤਾਂ ਮੈਂ ਪੈਲੀ ਵਾਹ ਕੇ ਬੀਜਦਾ ਇਹ ਕਿਰਾਏ 'ਤੇ, ਇੰਨਾ ਕੰਮ।
ਠੀਕ ਹੈ। ਤੁਹਾਡਾ ਕੰਮ ਜ਼ਿਆਦਾ ਮੰਨ ਲਓ ਤੁਸੀਂ ਕਿਰਾਏ ਤੇ ਕੰਮ ਬਹੁਤ ਕੀਤਾ ਹੈਗਾ,
ਕਿਰਾਏ ਤੇ ਬਹੁਤ ਕੀਤਾ
ਹਾਂ, ਕਿਰਾਏ 'ਤੇ
ਹਨਾ?
ਜੀ। ਹਾਂ ਹਾਂ, ਕੋਈ ਛੱਡਿਆ ਨਹੀਂ, ਐਵੇਂ ਮਿਹਨਤ
ਪਹਿਲਾਂ ਤੋਂ। ਹਾਂ।
ਮੈਨੂੰ ਲੱਗਦਾ ਹੁਣ ਵੀ ਜੇ ਅੱਜ ਤੋਂ ਜੇ ਤੁਸੀਂ ਵੱਡੇ ਟਰੈਕਟਰ, ਵੱਡੇ ਬੇਲਰ ਲੈ ਲਏ ਤਾਂ ਤੁਸੀਂ ਉਹ ਕੰਮ ਆਪਦਾ ਛੱਡਿਆ ਨਹੀਂ, ਹਨਾ?
ਕੀਤੀ ਹੈ, ਉਹ ਨਹੀਂ ਛੱਡਿਆ ਜੀ। ਉਹ ਆਪਣਾ ਕਿੱਤਾ ਹੈ ਜੀ। ਉਹ ਸਭ ਤੋਂ ਡਾਊਨ ਹੋਣ ਦਾ ਮਤਲਬ ਇਹੀ ਹੁੰਦਾ ਜੀ, ਜਦੋਂ ਆਪਦਾ ਪਿਛੋਕੜ ਨੂੰ ਭੁੱਲ ਜਾਂਦਾ ਜੀ।
ਕੀਤਾ ਹੈ, ਚੱਲ ਰਿਹਾ ਉਹ। ਸਹੀ ਹੈ।
ਜਦੋਂ ਆਪਾਂ ਪਿਛੋਕੜ ਨਹੀਂ ਨਾ ਭੁੱਲਾਂਗੇ, ਉਹ ਯਾਦ ਕਰੂ। ਮੈਂ ਬੱਚਿਆਂ ਨੂੰ ਯਾਦ ਕਰਾਉਣਾ ਹੁੰਦਾ, ਮੈਂ ਕਿਹਾ ਜੀ ਹਾਂਜੀ,
ਮੈਂ ਤੁਹਾਨੂੰ ਉਦਾਹਰਨ ਦਿੰਦਾ, ਮੈਂ ਨਾ ਪਿਛਲੇ 6 ਮਹੀਨਿਆਂ ਤੋਂ ਨਾ ਵੀਡੀਓ ਵਾਲਾ ਕੰਮ ਘਟਾਤਾ, ਪਤਾ ਨਹੀਂ ਵੀ ਮੈਂ ਹੋਰ ਆਸੇ-ਪਾਸੇ ਕੰਮਾਂ 'ਚ ਪੈ ਗਿਆ, ਹਨਾ?
ਹੱਥ ਪੈਰ ਮਾਰਦਾ ਹੋਏਗਾ। ਹਾਂ
ਪਰ ਮੈਨੂੰ ਫੀਲ ਹੋਇਆ ਥੋੜੇ ਦਿਨ ਪਹਿਲਾਂ ਵੀ ਇਹ ਕੰਮ ਇਹਦੇ ਵਰਗਾ ਕੋਈ ਕੰਮ ਨਹੀਂ ਹੈ, ਮੈਨੂੰ ਇਹ ਫੀਲ ਹੁੰਦਾ ਹੈਗਾ,
ਹਾਂ, ਇਹਦੇ ਵਰਗਾ ਨਹੀਂ ਰਵੀ ਜੀ। ਪਤਾ ਕੀ ਹੁੰਦਾ ਜੀ, ਜੇ ਤੁਸੀਂ ਇਹ ਆਪਣਾ ਕਿੱਤਾ ਹੁੰਦਾ, ਇਹ ਆਪਣਾ ਕਿੱਤਾ ਹੁੰਦਾ ਜੀ।
ਕਿਉਂਕਿ ਮੇਰੀ ਸ਼ੁਰੂਆਤ ਇੱਥੋਂ ਹੋਈ ਸੀ। ਹੂੰ
ਜਿਹੜਾ ਬੰਦਾ ਆਪਦੇ ਕਿੱਤੇ ਨੂੰ ਭੁੱਲ ਜਾਂਦਾ ਨਾ, ਉਹ ਕਾਮਯਾਬ ਨਹੀਂ ਹੁੰਦਾ।
ਹੂੰ
ਜਿਵੇਂ ਆਪਣੇ ਕਹਿੰਦੇ ਆਪਣੀਆਂ ਕੌਮਾਂ
ਹੂੰ।
ਆਪਣੇ ਪਿਛੋਕੜ ਨੂੰ ਭੁੱਲ ਜਾਂਦੀਆਂ, ਉਹ ਚੀਜ਼ਾਂ ਕਾਮਯਾਬ ਨਹੀਂ ਹੁੰਦੀਆਂ।
ਬਿਲਕੁਲ।
ਉਹੀ ਚੀਜ਼ ਇਹ ਆ, ਆਪਣਾ ਕਿੱਤਾ ਜੀ, ਆਪਣਾ ਖੇਤੀਬਾੜੀ ਕਿੱਤਾ, ਖੇਤੀਬਾੜੀ ਦੇ ਰਿਲੇਟਡ ਕੰਮ ਕਰਾਂਗੇ ਨਾ, ਉਹ ਆਪਾਂ ਨੂੰ ਅੱਗੇ ਲੈ ਜਾਊਗਾ।
ਹੂੰ। ਬਿਲਕੁਲ ਬਿਲਕੁਲ।
ਸਾਫ ਸੁਥਰੀ ਕਮਾਈ ਹੈ ਜੀ, ਇਹਦੇ 'ਚ ਕੋਈ ਡਰ ਨਹੀਂ, ਕੋਈ ਭੈ ਨਹੀਂ।
ਹੂੰ ਹੂੰ ਹੂੰ।
ਅਤੇ ਜੇ ਕੋਈ ਉਹ ਜਿਹਾ ਕੰਮ ਕਰਾਂਗੇ, ਮੁੜ ਕੇ ਲੁਕਦੇ ਫਿਰਾਂਗੇ ਪੁਲਿਸ ਤੋਂ ਹੀ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ। ਤੇ ਜੇ ਮੰਨ ਲਓ ਜੀ, ਮੰਨ ਲਓ ਹੁਣ ਮੈਂ ਵੱਡਾ ਬੇਲਰ ਲੈਣਾ, ਮੱਥ ਲਿਆ ਵੀ ਮੈਂ ਲੈਣਾ ਹੀ ਲੈਣਾ, ਤਾਂ ਮੈਨੂੰ ਜੀ ਕਿਹਦੇ ਨਾਲ ਕੰਟੈਕਟ ਕਰਨਾ ਚਾਹੀਦਾ?
ਹਾਂ,
ਪਲਾਂਟ ਨਾਲ?
ਸਭ ਤੋਂ ਪਹਿਲਾਂ ਤਾਂ ਪਲਾਂਟ ਨਾ ਜੀ, ਜਿੱਥੇ ਪਰਾਲੀ ਵਿਕਣੀ ਹੈ ਜੀ।
ਪਲਾਂਟ ਨਾਲ ਵਿਕਣੀ ਹੈ, ਠੀਕ ਹੈ।
ਜੇ ਉਹ ਤੈਨੂੰ ਹਾਂ ਕਹਿਣਗੇ, ਉਹ 5 ਸਾਲ ਤੇਰੀ ਪਰਾਲੀ ਖਰੀਦਣਗੇ, ਤਾਂ ਫਿਰ ਅੱਗੇ ਤੁਰੀ।
ਠੀਕ ਹੈ, ਫਿਰ ਗਾਂਹ ਤੁਰਨਾ ਚਾਹੀਦਾ
ਜੇ ਤੂੰ ਆਖੇਂ ਵੀ ਇਸ ਸਾਲ ਲੈ ਲੈਣਗੇ, ਅਗਲੇ ਸਾਲ ਕੋਈ ਕੰਪਨੀ ਕਹਿ ਦੇ ਵੀ ਅਸੀਂ ਨਹੀਂ ਲੈਣੀ,
ਵੀ 5 ਸਾਲਾਂ ਦਾ ਉਹਨਾਂ ਨਾਲ ਐਗਰੀਮੈਂਟ ਹੋਣਾ ਚਾਹੀਦਾ
ਐਗਰੀਮੈਂਟ ਹੋਣਾ ਚਾਹੀਦਾ ਜਾਂ ਤੁਹਾਡੀ ਕੰਪਨੀ ਵਿਸ਼ਵਾਸ ਘਾਤ ਕਰਨ ਵਾਲੀ ਨਾ ਹੋਵੇ, ਵੀ ਉਹ ਕਹਿ ਦੇਣ ਲੈ ਲਓ, ਅਗਲੇ ਸਾਲ ਕੋਈ ਨਾ ਲਵੇ।
ਠੀਕ ਹੈ। ਠੀਕ ਹੈ। ਠੀਕ ਹੈ।
ਉਸ ਚੀਜ਼ ਵਾਸਤੇ ਆਪਾਂ ਐ ਨਹੀਂ ਕਹਿੰਦੇ ਵੀ ਕੋਈ ਗਰੀਬ ਬੰਦਾ ਉਹਦੇ ਵਿੱਚ ਮਾਰਿਆ ਜਾਵੇ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ।
ਸਹੀ ਗੱਲ ਹੈ ਨਾ?
ਇਹ ਸਹੀ ਹੈ ਗੱਲ ਤੁਹਾਡੀ ਵੀ ਸ਼ੁਰੂਆਤ ਹੁੰਦੀ ਹੈ ਪਲਾਂਟ ਤੋਂ।
ਪਲਾਂਟ ਤੋਂ ਸ਼ੁਰੂਆਤ ਹੁੰਦੀ ਆ।
ਜਿੰਨੇ ਵੀ ਕਿਸਾਨ ਵੀਰ ਦੇਖਦੇ ਆ ਵੀ ਇਹ ਕੰਮ ਲਈ ਪਲਾਂਟ ਤੋਂ ਸ਼ੁਰੂਆਤ ਹੈ, ਹਨਾ। ਹੂੰ।
ਸਭ ਤੋਂ ਪਹਿਲਾਂ ਪਲਾਂਟ ਨਾਲ ਕਨੈਕਟ ਕਰਨ, ਜੇ ਪਲਾਂਟ ਉਹਨਾਂ ਦੀ ਬਾਂਹ ਫੜਦਾ ਤਾਂ ਉਦੋਂ ਅੱਗੇ ਫੇਰ ਤੁਰਨਾ।
ਬਿਲਕੁਲ। ਹੂੰ। ਗਾਂਹ ਤੁਰਨਾ, ਪਲਾਂਟ ਫਿਰ ਆਪ ਹੀ ਗਾਈਡ ਕਰ ਦੂਗਾ।
ਹਾਂ ਹਾਂ, ਜੇ ਉਹਨਾਂ ਨੇ ਵੈਸੇ ਹੀ ਆਪਣਾ ਚੰਗੇ ਕੰਮ ਲਈ ਲੈਣਾ ਹੈ, ਵੀ ਆਪਾਂ ਪ੍ਰਦੂਸ਼ਣ ਦੇ ਖਿਲਾਫ ਆ, ਹੈ ਨਾ, ਉਸ ਚੀਜ਼ ਵਾਸਤੇ ਲੈ ਲੈਣ, ਛੋਟਾ ਲੈ ਲੈਣ, ਛੋਟਾ ਲੈ ਲੈਣ।
ਬਿਲਕੁਲ। ਹੂੰ। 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 ਛੋਟਾ ਲੈ ਲੈਣਾ, ਹਾਂ ਮੈਂ ਵੀ ਇਹ ਕਹਿਣ ਲੱਗਿਆ ਸੀਗਾ।
ਹਾਂ, ਉਸ ਵਾਸਤੇ ਛੋਟਾ ਲੈ ਲੈਣ ਵੀ ਨਾਲੇ ਤਾਂ ਆਪਦਾ ਪੁੰਨ ਹੈ, ਨਾਲੇ ਆਪਦੀ ਜ਼ਮੀਨ ਚੱਕੀ ਜਾਊ।
ਬਿਲਕੁਲ। ਹੂੰ। ਬਿਲਕੁਲ।
ਕਿੱਡੀ ਕੁ ਜੀ, ਮੇਰੀ ਗੱਲ ਸੁਣੋ ਜੀ, ਉਸ ਵਕਤ ਅਸੀਂ 70 ਕਿੱਲਿਆਂ ਦੀ ਵਾਹੀ ਕਰਦੇ ਸੀ ਜਦੋਂ ਲਿਆ।
ਹੂੰ। ਹੂੰ। ਜੀ।
ਅਸੀਂ ਇਹ ਸੋਚਿਆ ਸੀ ਵੀ ਇੱਕ ਕਿੱਲੇ ਦੀ ਘੱਟ ਕਰ ਲਾਂਗੇ, 18-20 ਲੱਖ ਦਾ ਕਿੱਲਾ ਸੀ, ਅਸੀਂ ਇਹ 'ਤੇ ਲਾਤਾ 15 ਲੱਖ ਰੁਪਈਆ।
ਸਹੀ ਹੈ। ਸਹੀ ਹੈ।
ਅਸੀਂ ਇੱਕ ਕਿੱਲਾ ਘੱਟ ਵਾਹ ਲਾਂਗੇ, ਪਰ ਇਹਦੀ ਪਰਾਲੀ ਚੱਕ ਕੇ ਬਾਹਰ ਕੱਢ ਦਿਆਂਗੇ।
ਹੂੰ। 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 ਬਿਲਕੁਲ। ਵੀ ਜਿੰਨੇ ਵੀ ਕਿਸਾਨ ਵੀਰ ਹੈ, ਜੇ ਤੁਸੀਂ ਸ਼ੁਰੂਆਤ ਕਰਨਾ ਚਾਹੁੰਦੇ ਹੋ ਤਾਂ ਛੋਟੇ ਤੋਂ, ਨਾ ਕਿ ਵੱਡੇ ਵੱਲ ਭੱਜੋ, ਹਨਾ।
ਹਾਂ ਬਿਲਕੁਲ ਸਹੀ ਹੈ, ਬਿਲਕੁਲ।
ਵੀ ਇਹਨਾਂ ਨੂੰ ਦੇਖ ਕੇ ਤੁਸੀਂ ਇਹ ਨਾ ਸੋਚੋ ਵੀ ਇਹਨਾਂ ਨੇ ਛੋਟੇ ਤੋਂ ਸ਼ੁਰੂਆਤ ਕੀਤੀ ਹੈ, ਤੁਸੀਂ ਵੀ ਛੋਟੇ ਤੋਂ ਸ਼ੁਰੂਆਤ ਕੀਤੀ, ਇੱਥੋਂ ਤੱਕ ਆ ਸਕਦੇ ਹੋ ਮਿਹਨਤ ਕਰਕੇ, ਹਨਾ। ਵੀ ਬਹੁਤ ਸਾਰੇ, ਹਾਂ ਨਹੀਂ, ਬਹੁਤ ਸਾਰਿਆਂ ਨੂੰ ਐ ਹੁੰਦਾ ਨਾ ਵੀ ਸ਼ੁਰੂਆਤ ਤੇ ਅਸੀਂ ਪਹਿਲਾਂ ਹੀ ਇਹ ਲੈ ਲਈਏ, ਐਦਾਂ ਇਹ ਪੋਸੀਬਲ ਨਹੀਂਗਾ, ਉਹ ਉਹਦੇ ਲਈ ਬੰਦਾ ਨੁਕਸਾਨ ਖਾਂਦਾ ਹੈਗਾ।
ਇਦੋਂ ਵੀ ਅੱਗੇ ਜਾਣ ਆਪਾਂ ਤਾਂ ਕਹਿੰਦੇ ਹਾਂ। ਨਹੀਂ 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 ਨਹੀਂ, ਨੁਕਸਾਨ ਖਾਂਦਾ ਉਹ ਤਾਂ ਫਿਰ ਉਹਦੀ ਆਪਦੀ ਜ਼ਿੰਮੇਵਾਰੀ ਹੋਊਗੀ, ਆਪਾਂ ਐਵੇਂ ਕਿਸੇ ਨੂੰ ਨਹੀਂ ਕਹਿੰਦੇ। ਜੇ ਕੋਈ ਕੰਮ ਪਹਿਲਾਂ ਛੋਟੇ ਦਾ ਕਰਦਾ, ਉਹ ਵੱਡਾ ਲੈਣਾ ਚਾਹੁੰਦਾ, ਪਰ ਉਹ ਚੀਜ਼ ਬੀਤਿਆ ਹੁੰਦਾ।
ਹੂੰ। ਹੂੰ।
ਬਾਕੀ ਉਹ 15-17 ਲੱਖ ਦੀ ਚੀਜ਼ ਹੈ ਜੀ। ਅੱਜ ਕੱਲ੍ਹ ਪੰਜਾਬ ਦੇ ਵਿੱਚ ਕੋਈ ਪੈਸੇ ਦੀ ਨਹੀਂ ਵੀ ਕੋਈ ਵੀ ਬੰਦਾ ਆਪਣਾ 10 ਕਿੱਲਿਆਂ ਵਾਲਾ 15-17 ਲੱਖ ਰੁਪਏ ਲਾ ਸਕਦਾ।
ਬਿਲਕੁਲ ਬਿਲਕੁਲ। ਬਿਲਕੁਲ।
ਉਹਦੇ ਨਾਲ ਉਹਨੂੰ ਪਤਾ ਲੱਗ ਜੂ, ਲੀਹ ਬਣ ਜੂਗੀ, ਉਹ ਸਿੱਖ ਜੂਗਾ, ਲੀਹ ਲੱਗ ਜੂ।
ਨਾਲੇ ਸਿੱਖ ਜੂਗਾ। ਹੂੰ।
ਛੋਟਾ ਬੇਲਰ ਚਲਾਉਣਾ, ਵੱਡਾ ਬੇਲਰ ਚਲਾਉਣਾ ਬਰਾਬਰ ਹੀ ਹੈ।
ਹੂੰ। ਬਿਲਕੁਲ।
ਇਹ ਨਹੀਂ ਵੀ ਇਹ ਸੌਖਾ ਉਹ ਔਖਾ, ਉਹ ਇਸ ਤੋਂ ਸੌਖਾ ਹੈ, ਪਰ ਉਹਦੇ ਵਾਸਤੇ ਥੋੜ੍ਹੀ ਜਿਹੀ ਮਿਹਨਤ ਵੱਧ ਕਰਨੀ ਪਊਗੀ ਅਤੇ ਇਹਦੇ 'ਤੇ ਦਿਮਾਗੀ ਬਹੁਤ ਜ਼ਿਆਦਾ ਹੈ।
ਹੂੰ। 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 ਤੇ ਇਹ ਜਿਹੜੇ ਬੇਲ ਆ ਜੀ, ਜਿਵੇਂ ਹੁਣ ਬਾਹਰ ਤਾਂ ਚਲੋ ਆਪਾਂ ਦੇਖਿਆ ਵੀ ਕਣਕ ਦੀ ਪਰਾਲੀ ਬਣਾਉਂਦੇ ਆ, ਬੇਲਾਂ ਬਣਾਉਂਦੇ ਆ ਨਾ, ਆਪਣੇ ਇਹ ਚੱਲਦਾ ਹੈਗਾ ਇਹਦੇ ਵਿੱਚ, ਇਹ ਤਾਂ ਤੁਹਾਨੂੰ ਕੀ ਫਰਕ ਲੱਗਦਾ ਜੀ ਇਸ ਪਰਾਲੀ ਦਾ ਤੇ ਉਸ ਪਰਾਲੀ ਦਾ?
ਹਾਂਜੀ,
ਉਹ ਹਲਕੀ ਹੁੰਦੀ, ਉਹ ਸੌਖਾ ਰਹਿੰਦਾ ਟਰੈਕਟਰ।
ਉਹ ਹਲਕੀ ਹੁੰਦੀ ਆ, ਉਹ ਸੌਖਾ ਹੁੰਦਾ ਹੈ। ਉਹਦੇ ਵਾਸਤੇ ਉਹਨਾਂ ਨੇ ਸਾਰਾ ਚਾਰਾ ਇਕੱਠਾ ਕਰਨਾ ਹੁੰਦਾ ਜੀ, ਤਕਰੀਬਨ 80% ਉੱਥੇ ਚਾਰਾ ਇਕੱਠਾ ਕਰਨਾ ਹੈ।
ਹੂੰ। ਹੂੰ।
ਅਤੇ ਆਪਾਂ ਕੀ ਕਰਨਾ, ਆਪਣੀ ਮਜਬੂਰੀ ਹੈ ਪਰਾਲੀ ਇਕੱਠੀ ਕਰਨੀ ਹੈ।
ਹੂੰ। ਹੂੰ। ਸਹੀ ਹੈ।
ਕੋਈ ਵੀ ਕਿਸਾਨ ਨਹੀਂ ਚਾਹੁੰਦਾ ਵੀ ਮੈਂ ਪਰਾਲੀ ਸਾੜਾਂ,
ਹੂੰ। ਮਜਬੂਰੀ 'ਚ ਸਾੜਦਾ ਜੇ ਸਾੜਦਾ ਤਾਂ ਬਿਲਕੁਲ।
ਉਹਦੀ ਮਜਬੂਰੀ ਹੈ। ਹਾਂ, ਇਸ ਵਕਤ ਸਾਡੇ ਹਲਕੇ ਦੇ ਵਿੱਚ ਸਾਡੇ ਕੋਲ ਚੱਲਦਾ ਪੂਰਾ, ਫਿਰ ਵੀ ਜ਼ਿਮੀਂਦਾਰ ਨੂੰ ਸਾੜਨੀ ਪੈਂਦੀ ਹੈ, ਕਿਉਂਕਿ ਉਹਦੀ ਮਜਬੂਰੀ ਹੈ।
ਹੂੰ। ਪੈਂਦੀ ਹੈ।
ਐਵੇਂ ਕਹਿ ਦਈਏ ਵੀ ਅਸੀਂ ਕੋਲੇ ਬੈਠੇ ਬਣਾਉਂਦਾ ਨਹੀਂ, ਪਰ ਉਹਦੀ ਮਜਬੂਰੀ ਹੈ, ਕਈ ਵਾਰੀ ਨਹੀਂ ਪਹੁੰਚਿਆ ਜਾਂਦਾ।
ਹੂੰ। ਨਹੀਂ ਨਹੀਂ, ਮੰਨ ਲਓ ਏਰੀਏ 'ਚ ਨਹੀਂ ਪਹੁੰਚਿਆ ਜਾਂਦਾ, ਏਰੀਆ ਬਹੁਤ ਵੱਡਾ ਹੁੰਦਾ, ਜੇ ਆਪਾਂ ਸੋਚੀਏ ਤਾਂ ਆਪਾਂ ਵੀ ਕਵਰ ਕਰ ਲਾਂਗੇ ਏਰੀਆ, ਤਾਂ ਪੋਸੀਬਲ ਹੈ ਨਹੀਂਗਾ, ਹਨਾ।
ਹਾਂਜੀ, ਬਹੁਤ ਵੱਡਾ ਨਹੀਂ ਹੁੰਦਾ ਜੀ, ਨਹੀਂ ਹੁੰਦਾ ਨਹੀਂ। ਬਾਕੀ ਇਸ ਗੱਲ ਨੂੰ ਤਾਂ ਸਰਕਾਰ ਵੀ ਮੰਨਦੀ ਹੈ ਵੀ ਕੁਛ ਨਾ ਕੁਛ ਤਾਂ ਸੜੂਗਾ।
ਬਿਲਕੁਲ।
ਹਾਂ ਹਾਂ, ਜਿੰਨਾ ਘੱਟ ਸੜੇ।
ਪਰ ਜਿੰਨਾ ਘੱਟ ਘੱਟ ਉਹ ਫਾਇਦਾ ਹੀ ਫਾਇਦਾ।
ਇਸ ਗੱਲ ਦਾ ਰਵੀ ਜੀ ਪਤਾ ਕੀ ਹੈ, ਆਪਾਂ ਵੀ ਕਹਿੰਦੇ ਆ ਵੀ ਇਹਨੇ ਸਾਰੀ ਨੇ ਨਹੀਂ ਚੱਕਿਆ ਜਾਣਾ।
ਹੂੰ।
ਪਰ ਆਪਾਂ ਨੂੰ ਇਸ ਗੱਲ ਦਾ ਪਤਾ ਵੀ ਕੋਈ ਚੀਜ਼ ਆਪਾਂ ਕਿਤੇ ਜ਼ਮੀਨ ਹੀ ਵਾਹੁੰਦੇ ਆ, ਉਹਦੇ ਵਿੱਚ ਘਾਹ ਹੈ, ਉਹਦੇ ਵਿੱਚ ਅੱਧਾ ਚੁੱਕ ਦਿੰਦੇ ਆ, ਫਿਰ ਵਗ ਜਾਂਦੀ ਹੈ ਨਾ।
ਬਿਲਕੁਲ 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 ਬਿਲਕੁਲ, ਉਹ ਸਿਸਟਮ ਬਿਲਕੁਲ, ਜਿੰਨੀ ਚੱਕੀ ਜਾਵੇ ਉਹੀ ਵੀ ਉਹਨਾਂ ਫਾਇਦਾ ਹੀ ਫਾਇਦਾ ਹੈਗਾ।
ਉਹ ਸਿਸਟਮ ਇਹ ਆ ਵੀ ਅੱਧੇ ਵਿੱਚ ਅੱਧੀ ਚੱਕੀ ਜਾਵੇ, ਉਹਦੇ ਨਾਲ ਹਾਂ ਉਹਨਾਂ ਫਾਇਦਾ ਜੀ।
ਆਪਣੇ ਜੀ ਇਹ ਜਿਹੜਾ ਬੇਲਰ ਤੇ ਇਹ ਜਿਹੜਾ ਬਿੱਗ ਬੇਲਰ ਤੇ ਇਹ ਜਿਹੜਾ ਮਗਰ ਟਰੈਕਟਰ ਖੜਾ, ਇਹਦੀ ਕੀ ਐਸਟੀਮੇਟਡ ਪ੍ਰਾਈਸ ਕੀ ਹੈ?
ਇਹ ਆਪਾਂ ਨੂੰ ਦੋਨੇ ਕਿੰਨਾ 2 ਕਰੋੜ ਤੇ ਕਿੰਨਾ 45 ਲੱਖ ਕਿੰਨਾ
2.5 ਕਰੋੜ ਦਾ ਪ੍ਰੋਜੈਕਟ ਆ ਮੰਨ ਲਓ ਇਹ
ਇਹ 260 ਦਾ ਪ੍ਰੋਜੈਕਟ ਆ ਤੇ 245 ਦਾ ਦਿੱਤਾ ਸੀ ਸਾਨੂੰ।
2.60 ਦਾ ਸੀਗਾ,
245 ਦਾ। ਤੇ ਜਿਹੜਾ ਇਹਦੇ ਨਾਲ ਜੀ ਮੰਨ ਲਓ ਆਉਂਦਾ ਇੱਕ ਵੱਡਾ ਉਹ ਇਕੱਠਾ ਕਰਨ ਵਾਲਾ ਰੈਕਰ, ਉਹ ਅਲੱਗ ਤੋਂ ਹੈ ਜੀ।
ਹਾਂ, ਰੇਕਰ, ਹਾਂਜੀ, ਉਹ ਅਲੱਗ ਤੋਂ, ਉਹ 45 ਲੱਖ ਰੁਪਏ ਦਾ ਲੱਗ ਹੈ।
52 ਲੱਖ ਦਾ ਸੀ ਇੱਕ।
ਮੰਨ ਲਓ 50 ਲੱਖ ਲਾ ਲਓ ਚਲੋ ਤੁਸੀਂ, ਹਨਾ, 50 ਵੀ ਜੇ ਪੂਰਾ ਪ੍ਰੋਜੈਕਟ ਲੈਣਾ ਸਾਰਾ ਤਾਂ ਕੰਪਲੀਟ 3 ਕਰੋੜ ਦਾ ਹੈ।
ਹਾਂ, 50 ਲੱਖ ਰੁਪਏ ਦਾ ਹੋ ਗਿਆ ਹੋਣਾ ਉਸ ਵਕਤ 45 ਲੱਖ ਦਾ ਸੀ ਪਿਛਲੇ ਸਾਲ। 3 ਕਰੋੜ ਇਹ ਹੈ ਜੀ, 1 ਕਰੋੜ ਐਕਸਟਰਾ ਜਿਹਦੇ ਵਿੱਚ ਟਰਾਲੀਆਂ ਤੇ ਟਰੈਕਟਰ ਤੇ ਲੋਡਰ ਉਹ ਅਲੱਗ ਆ।
ਉਹ ਅੱਡ ਤੋਂ ਹੈ ਸੱਚ। ਹਾਂ, ਮੰਨ ਲਓ ਵੀ ਜੇ ਇਹ ਤੁਸੀਂ ਚਲਾਉਣਾ ਤਾਂ 4 ਕਰੋੜ ਰੁਪਏ ਦੀ ਇਨਵੈਸਟਮੈਂਟ ਹੈ।
ਹਾਂ, 4 ਕਰੋੜ। ਹਾਂਜੀ, ਤੇ ਇੱਕ ਛੋਟੇ ਵਾਲਾ ਉਹ 2 ਕਰੋੜ ਦਾ, ਉਹ 3 ਕਰੋੜ ਚੱਲ ਜਾਂਦਾ, 3 3.5 ਕਰੋੜ।
ਹਾਂਜੀ, ਠੀਕ ਹੈ,
ਇਹਦੇ 'ਚ ਛੋਟੀਆਂ ਰੇਕਾਂ ਚੱਲ ਜਾਂਦੀਆਂ ਵੀ 3 ਕਰੋੜ ਦਾ ਜਿਹੜਾ ਆਪਣਾ 890 ਵਾਲਾ ਨਾ, ਉਹ 3 ਕਰੋੜ ਸਿਸਟਮ ਚੱਲ ਜਾਂਦਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਹੜਾ ਜਮਾ ਛੋਟਾ ਹੈਗਾ ਉਹ 25-30 ਲੱਖ ਚੱਲ ਜਾਂਦਾ ਹੈਗਾ।
ਉਹ 50 ਲੱਖ ਰੁਪਏ ਚੱਲ ਜਾਂਦਾ ਹੈ,
ਉਹ ਜੇ ਨੁਕਸਾਨ ਹੁੰਦਾ ਤਾਂ 25-30 ਲੱਖ ਦਾ ਕੋਈ ਏਡਾ ਚੱਕਰ ਨਹੀਂ ਹੁੰਦਾ, ਬੰਦਾ ਝੱਲ ਵੀ ਲੈਂਦਾ।
ਚੱਲ ਵੀ ਲੈਂਦਾ ਜੀ।
3 ਕਰੋੜ ਬਹੁਤ ਜ਼ਿਆਦਾ, 4 ਕਰੋੜ ਹੁੰਦਾ ਜ਼ਿਆਦਾ ਹੁੰਦਾ, ਧੱਕਾ ਇਹ, ਹਨਾ।
ਹਾਂਜੀ ਹਾਂ,
ਤੁਸੀਂ ਸ਼ੁਰੂਆਤ ਕਰੋ ਛੋਟੇ ਤੋਂ, ਤਾਂ ਫਿਰ ਤਾਂ 4 ਕਰੋੜ ਦਾ ਲੈ ਲਓ, ਮੰਨ ਲਓ ਕੁਛ ਮਰਜ਼ੀ ਲਈ ਜਾਓ ਫਿਰ ਤਾਂ।
ਕੋਈ ਮਰਜ਼ੀ ਲੈ ਜਾਓ।
ਹਾਂ, ਕੋਈ ਦਿੱਕਤਾਂ ਆਉਂਦੀਆਂ ਹੋਣ ਤੁਹਾਨੂੰ ਇਹਦੇ ਇਸ ਕੰਮ ਦੇ ਵਿੱਚ, ਜਿਹੜਾ ਤੁਸੀਂ ਸਰਕਾਰ ਨੂੰ ਮੈਸੇਜ ਲਾਉਣਾ ਚਾਹੁੰਦੇ ਹੋ ਵੀ ਸਾਨੂੰ ਆਹ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ?
ਸਰਕਾਰ ਨੂੰ ਤਾਂ ਸਾਰੀਆਂ ਦਿੱਕਤਾਂ ਦੇ ਹੱਲ ਕਰਨਾ ਪੈਣਾ ਜੀ।
ਅੱਛਾ,
ਅਸਲ ਵਿੱਚ ਤਾਂ ਸਾਰਾ ਕੰਮ ਹੀ ਹੁਣ ਆਪਾਂ ਜੋ ਕੁਛ ਕੀਤਾ ਸਰਕਾਰ ਤੋਂ ਪਾਸੇ ਹੋ ਕੇ ਕੀਤਾ ਹੈ, ਵੀ ਆਪਦੇ ਸਿਰ 'ਤੇ ਕੀਤਾ।
ਠੀਕ ਹੈ।
ਸਰਕਾਰ ਤਾਂ ਇਹ ਵੀ ਨਹੀਂ ਸਾਬਤ ਕਰ ਸਕਦੀ ਵੀ ਆਪਾਂ ਇਹ 'ਤੇ 10 ਰੁਪਈਏ ਦੀ ਸਬਸਿਡੀ ਲਈ ਹੈ।
ਨਹੀਂ, ਸਬਸਿਡੀ ਹੈ ਨਹੀਂ ਇਸ 'ਤੇ?
ਇਹ 'ਤੇ ਕੁਛ ਸਬਸਿਡੀ ਨਹੀਂ।
ਨਾਲੇ ਕਹਿੰਦੇ ਸਰ ਸਬਸਿਡੀ ਦਿੰਦੇ ਹਾਂ ਅਸੀਂ,
ਨਾ ਨਾ ਨਾ,
ਨਾ ਨਾ ਕੁਛ ਨਹੀਂ।
ਉਹ ਕਾਸਤੇ ਹੈ ਜੀ?
ਆਪਣੇ ਉਹ ਛੋਟੇ ਬੇਲਰ 'ਤੇ ਹੈ, ਇਹ 'ਤੇ ਕੋਈ ਸਬਸਿਡੀ ਨਹੀਂ।
ਇਹਨਾਂ ਤੇ ਕੋਈ ਸਬਸਿਡੀ ਨਹੀਂ। ਇਹ ਹੈ ਤਾਂ ਇਹ ਵੀ ਬਿੱਲ ਰਹੀ।
ਬੇਲਰ ਹੈ ਜੀ ਇਹ ਆਪਣੇ ਪਹਿਲਾਂ ਤਾਂ ਕਾਗਜ਼ਾਂ 'ਚ ਹੀ ਹੈ ਨਹੀਂ ਜੀ, ਇੰਡੀਆ ਦੇ ਵਿੱਚ ਹੈ ਹੀ ਨਹੀਂ ਜੀ।
ਅੱਛਾ, ਠੀਕ ਹੈ, ਠੀਕ ਹੈ,
ਇਹ ਬਾਹਰੋਂ ਮੰਗਵਾਉਣਾ ਪੈਂਦਾ, ਇੱਥੇ ਮੈਨੂਫੈਕਚਰ ਹੋਊਗਾ, ਸਾਰਾ ਕੁਝ ਹੁੰਦਾ, ਉਹ ਡਾਟਾ ਜਾਂਦਾ ਵੀ ਆਹ ਚੀਜ਼ਾਂ ਹੈਗੀਆਂ ਜੀ, ਆਹ ਚੀਜ਼ ਲਓ।
ਫਿਰ ਸਬਸਿਡੀ ਮਿਲੂਗੀ। ਬਸ ਸੱਚ, ਸਬਸਿਡੀ ਖਾਤਰ ਤਾਂ ਇਹ ਪਾਸ ਹੀ ਹੈ ਨਹੀਂ ਆਪਣੇ, ਪਾਸ ਹੀ ਹੈ ਨਹੀਂ।
ਹਾਂ, ਸਬਸਿਡੀ ਪਾਸ ਹੀ ਨਹੀਂ। ਹਾਂ ਹਾਂ,
ਸਮਝ ਗਿਆ, ਸਮਝ ਗਿਆ। ਜਿਹੜੀ ਸਬਸਿਡੀ ਹੈ ਉਹ ਮਿਲਦੀ ਹੈ ਛੋਟਿਆਂ ਤੇ।
ਛੋਟਿਆਂ 'ਤੇ, ਇਹਦੇ 'ਤੇ ਕੋਈ ਸਬਸਿਡੀ ਨਹੀਂ। ਇਹ ਤਾਂ ਸਾਰਾ ਜਿਵੇਂ ਕਹਿੰਦੇ ਹੁੰਦੇ ਆ, ਮੋਢੇ 'ਤੇ ਆਪਦੇ 'ਤੇ ਰੱਖ ਕੇ ਚੱਲਣਾ ਪੈਣਾ ਜੀ।
ਠੀਕ ਹੈ। ਸਰਕਾਰ ਮੰਨ ਲਓ ਇਹਦੇ ਵਿੱਚ ਕੋਈ ਹੈਲਪ ਨਹੀਂ ਕਰ ਰਹੀ ਆਪਣੀ,
ਹਾਂ, ਸਰਕਾਰ ਹੈਲਪ ਕਰੇ ਜ਼ਿਮੀਂਦਾਰ ਦੀ ਕਰੇ।
ਕਰਦੀ ਨਾ, ਰੌਲਾ ਤਾਂ ਇਹੀ ਹੈ।
ਹਾਂ, ਇਹ ਨਹੀਂ ਕਹਿੰਦੇ ਵੀ ਸਾਡੀ ਬੇਲਰ ਵਾਲੇ ਦੀ ਕਰੇ, ਉਹ ਜ਼ਿਮੀਂਦਾਰ ਦੀ ਹੈਲਪ ਕਰੇ ਤੇ ਜ਼ਿਮੀਂਦਾਰ ਆਪੇ ਬਣਾਊਗਾ ਜੀ।
ਹਾਂ, ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਵੀ ਸਰਕਾਰ ਵੀ ਜਿਹੜੇ ਵੱਡੇ ਬੇਲਰ ਹੁਣ, ਕਿਉਂਕਿ ਕੰਮ ਤਾਂ ਇਹਨਾਂ ਨੇ ਖਿੱਚਣਾ ਹੈਗਾ, ਹਨਾ?
ਜਿਵੇਂ ਇਹਨਾਂ ਨੇ ਖਿੱਚਣਾ ਜੀ, ਛੋਟਿਆਂ ਨੇ ਵੀ ਕਰਨਾ ਜੀ। ਜਦੋਂ ਕੋਈ ਵੀ ਬੰਦਾ ਕੰਮ ਕਰਦਾ ਨਾ, ਆਪਾਂ ਇਹ ਨਹੀਂ ਕਹਿੰਦੇ ਵੱਡੇ ਕਰੂਗਾ, ਛੋਟਾ ਵੀ ਕੰਮ ਬਹੁਤ ਕਰਦਾ, ਪਰ ਉਹਦੇ ਵਿੱਚ ਜਦੋਂ
ਨਹੀਂ ਕਰਦੇ ਐ। ਹੁਣ ਜੇ ਆਪਾਂ ਸਾਰੇ ਪੰਜਾਬ ਦੀ ਪਰਾਲੀ ਦਾ ਛੋਟੇ ਨਹੀਂ ਚੱਕ ਸਕਦੇ ਜੀ ਨਾ, ਹਨਾ?
ਹਾਂਜੀ
ਉਹਦੀ ਖਾਤਰ ਤਾਂ ਹੁਣ ਐਡੇ ਐਡੇ ਟਰੈਕਟਰ ਤੇ ਐਡੇ ਐਡੇ ਬੇਲਰ ਹੀ ਚਾਹੀਦੇ ਆ ਇੰਨਾ ਬਾਣ ਵਿਹਲਾ ਕਰਨ ਨੂੰ।
ਹਾਂਜੀ ਹਾਂਜੀ,
ਇਹ ਹੱਥ ਨੂੰ ਕਿੰਨਾ ਪਰਾਲੀ ਚੱਕ ਦਿੰਦਾ ਜੀ? ਜਿਵੇਂ ਇਹ ਵਾਲਾ ਟਰੈਕਟਰ ਹੈ, ਕਿੰਨੀ ਬਾਣ ਵਿਹਲਾ ਕਰ ਦਿੰਦਾ ਹੈ?
ਇਹ 100 ਕਿੱਲਾ ਚੱਕ ਦਿੰਦਾ ਉਹ 80 75 80,
ਤੇ ਜਿਹੜਾ ਛੋਟਾ ਉਹ ਕਿੰਨਾ ਚੱਕ ਦਿੰਦਾ ਸੀ? ਨਹੀਂ, ਜਿਹੜਾ ਸਕੇਅਰ ਬੇਲਰ ਹੈ
ਉਹ 30 ਤੋਂ 35, 30 ਕਿੱਲੇ ਚੱਕ ਦਿੰਦਾ ਜੀ।
30 ਤੋਂ, ਹਨਾ? ਇਹ 2 ਗੁਣਾ ਉਧਰ ਸਪੀਡ ਨਾਲ ਚੱਲਦੇ ਆ, 3 ਗੁਣਾ ਸਪੀਡ ਨਾਲ ਚੱਲਦੇ ਆ।
ਤਿੰਨ ਗੁਣਾ ਸਪੀਡ ਨਾਲ ਚੱਲਦਾ। ਹਾਂ, ਤਿੰਨ ਗੁਣਾ।
ਇਹਦੀ ਜਿਹੜੀ ਗੱਠ ਹੁੰਦੀ ਹੈ, ਉਹਦਾ weight ਕਿੰਨਾ ਹੁੰਦਾ ਹੈਗਾ?
ਜਿਹੜੀ ਇਸ ਦੀ ਘੱਟ ਤਾਂ ਹੈਗੀ ਹੈ ਜੀ 600 ਤੋਂ 700 ਕਿਲੋ।
6 ਤੋਂ 7 ਕੁਇੰਟਲ ਦੀ।
ਹਾਂਜੀ
ਠੀਕ ਹੈ। ਛੋਟਿਆਂ ਦੀ ਘੱਟ ਹੁੰਦੀ ਹੈ 30 35 ਕਿਲੋ ਦੀ।
ਹਾਂ, ਜਿਹੜਾ ਉਹਦੀ ਹੈ, ਹਾਂ ਉਹਦੀ 30 ਤੋਂ 35।
ਹਾਂ, ਹੂੰ,
ਜਿਹੜਾ ਆਪਣਾ ਮੀਡੀਅਮ ਮਾਡਲ ਆ ਉਹਦੀ ਵਧੀਆ 400 ਕਿਲੋ ਦੀ ਹੁੰਦੀ ਹੈ ਜੀ।
ਠੀਕ ਹੈ, 4 ਕੁਇੰਟਲ ਦੀ।
ਹਾਂ, 4 ਕੁਇੰਟਲ ਦੀ ਘੱਟ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਉਹ ਸੈੱਟ ਆ ਕੰਮ।
ਬਾਕੀ ਤੁਸੀਂ ਆਪਣੇ ਕਮੈਂਟ ਥੱਲੇ ਕਰਿਓ, ਹਨਾ? ਤੁਸੀਂ ਹੋਰ ਕੁਝ ਪੁੱਛਣਾ ਚਾਹੁੰਦੇ ਹੋ ਨਾ, ਵੀ ਬਹੁਤ ਸਾਰੀਆਂ ਗੱਲਾਂ ਰਹਿ ਗਈਆਂ ਹੁਣ, ਸ਼ਾਇਦ ਭੁੱਲ ਗਏ ਹੋ ਆਪਾਂ ਵੀ ਕਰਨੀਆਂ।
ਹਾਂ,
ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹੋਰ?
ਆਪਾਂ ਤਾਂ ਇਹੀ ਕਹਿੰਦੇ ਆ ਜੀ, ਜੋ ਆਪਣਾ ਕੰਮ ਹੈ ਉਹਨੂੰ ਦਿਲ ਲਾ ਕੇ ਕਰੋ, ਪਰਮਾਤਮਾ ਆਪੇ ਮਿਹਨਤ ਪਾ ਬਾਹਰ।
ਜੀ, ਆਪੇ ਕਰੂਗਾ, ਬਿਲਕੁਲ, ਇਹ ਗੱਲ ਤੁਹਾਡੀ ਜਮਾਂ ਸਹੀ ਹੈ।
ਹਾਂ ਹਾਂ, ਹੁਣ ਤੁਹਾਨੂੰ ਦੱਸਦੇ ਆ, ਕਈ ਬੰਦੇ ਪੁੱਛਦੇ ਆ ਜੀ ਤੁਹਾਨੂੰ ਇਹ 'ਚੋਂ ਕਮਾਈ ਕਿੰਨੀ ਹੈ, ਅਤੇ ਆਪਾਂ ਨੂੰ ਕਮਾਈ ਇੰਨੀ ਹੈ ਵੀ ਸਾਰਾ ਪਰਿਵਾਰ ਅਸੀਂ ਇੱਕ ਥਾਂ 'ਤੇ ਬਹਿ ਕੇ ਰੋਟੀ ਖਾਂਦੇ ਹਾਂ, ਇੱਦੋਂ ਵੱਡੀ ਕਮਾਈ ਕੋਈ ਨਹੀਂ।
ਹਾਂਜੀ, ਹਾਂ, ਹੂੰ, ਬਿਲਕੁਲ ਬਿਲਕੁਲ, ਇਹ ਤੋਂ ਕੋਈ ਵੱਡੀ ਕਮਾਈ ਨਹੀਂ ਹੈ ਨਾ, ਇਹ ਤਾਂ ਬਹੁਤ, ਬਿਲਕੁਲ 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 ਬਿਲਕੁਲ, ਇਹ ਸਭ ਤੋਂ ਵੱਡੀ ਕਮਾਈ ਹੈ।
ਬੱਚਿਆਂ ਦੇ ਵਿੱਚ ਆ, ਮਾਂ ਪਿਓ ਦੇ ਵਿੱਚ ਹੈ, ਸਹੀ ਗੱਲ ਹੈ ਨਾ? ਇੱਦੋਂ ਵੱਡੀ ਕਮਾਈ ਹੈ ਹੀ ਨਹੀਂ ਕੋਈ, ਮੈਨੂੰ ਤਾਂ ਨਹੀਂ ਲੱਗਿਆ ਕੋਈ।
ਹੂੰ, ਬਿਲਕੁਲ, ਨਹੀਂ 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 ਨਹੀਂ, ਇਹ ਤੋਂ ਵੱਡੀ ਕੋਈ ਕਮਾਈ ਨਹੀਂ।
ਹਾਂ, ਪੈਸਾ ਤਾਂ ਜਦੋਂ ਮਰਜ਼ੀ ਕਮਾ ਲਾ, ਕੋਈ ਬੰਦਾ ਵੀ ਕਮਾ ਸਕਦਾ, ਪਰ ਜਿਹੜੀ ਆਪਦੀ ਪਰਿਵਾਰ ਕਮਾਉਣਾ ਬਹੁਤ ਔਖਾ ਹੈ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਗਾ। ਬਹੁਤ ਬਿਲਕੁਲ, ਇਹ ਬਿਲਕੁਲ ਆਪਦੇ ਘਰੇ ਹੋ, ਜਵਾਕ ਦੂਰ ਨਹੀਂ, ਆਪਦੇ ਸਾਹਮਣੇ ਹੈ।
ਅੱਜ ਬੱਚੇ ਆ, ਬੱਚਿਆਂ ਦੇ ਕੋਲੇ ਆ, ਆਪਦੇ ਘਰੇ ਆ ਜੀ, ਜਵਾਕ ਦੂਰ ਨਹੀਂ, ਸਾਰੀ ਦਿਹਾੜੀ ਸਾਹਮਣੇ ਆ ਜੀ।
ਬਿਲਕੁਲ, ਇਹ ਬਹੁਤ ਸਭ ਤੋਂ ਵੱਡੀ ਕਮਾਈ ਇਹੀ ਹੈ ਜੀ।
ਹਾਂ
ਤੇ ਬਾਕੀ ਤੁਸੀਂ ਥੱਲੇ ਆਪਦੇ ਕਮੈਂਟ ਹਨਾ ਸਾਨੂੰ ਦੱਸ ਸਕਦੇ ਹੋ ਕੁਛ ਇਹੋ ਜਿਹੇ ਸਵਾਲ ਤੁਹਾਡੇ, ਅਸੀਂ ਗਾਂਹ ਕਦੇ ਸਾਨੂੰ ਦੁਬਾਰਾ ਟਾਈਮ ਮਿਲਿਆ ਇਹਨਾਂ ਤੋਂ, ਕਿਉਂਕਿ ਸਾਨੂੰ 6 ਮਹੀਨੇ ਹੋ ਗਏ ਹਨਾ ਰੋਜ਼ ਫੋਨ ਕਰਦੇ ਨੂੰ, ਅੱਜ ਕਰਦੇ, ਅੱਜ ਕਰਦੇ, ਅੱਜ ਕਰਦੇ, ਹਨਾ। ਤੇ ਕਦੇ ਮੈਨੂੰ ਨਹੀਂ ਟਾਈਮ ਸੀ, ਕਦੇ ਇਹਨਾਂ ਨੂੰ ਟਾਈਮ ਸੀ, ਅਤੇ ਅੱਜ ਸ਼ੁਰੂਆਤ ਹੋਈ ਹੈ। ਤੁਸੀਂ ਆਪਣੇ ਕਮੈਂਟ ਰੱਖਿਓ ਥੱਲੇ, ਤੇ ਕੁਛ ਹੋਰ ਪੁੱਛਣਾ ਹੋਇਆ ਹਨਾ, ਬਹੁਤ ਸਾਰੇ ਦੇਖੋ, ਬਹੁਤ ਸਾਰੇ ਬੰਦੇ ਤਾਂ ਪੋਸੀਬਲ ਹੈ ਨਹੀਂ ਵੀ ਇਹਨਾਂ ਨਾਲ ਗੱਲ ਕਰਨ ਹਨਾ, ਕਿਉਂਕਿ ਇਹ ਵੀ ਬਿਜ਼ੀ ਹੁੰਦੇ ਨੇ, ਤਾਂ ਇਹ ਜ਼ਰੀਆ ਇੱਕ ਤੁਹਾਡੇ ਨਾਲ ਗੱਲਬਾਤ ਕਰਨ ਦਾ ਹਨਾ। ਬਹੁਤ ਸਾਰੇ ਜੇ ਤੁਹਾਡੇ ਮਨ ਦੇ ਵਿੱਚ ਕੋਈ ਗੱਲ ਹੈ ਤੁਸੀਂ ਕਹਿ ਸਕਦੇ ਹੋ ਹਨਾ, ਉਹਨਾਂ ਦਾ ਮੈਂ ਇਹਨਾਂ ਨੂੰ ਸਵਾਲ ਕਰ ਲੂੰਗਾ ਤਾਂ ਤੁਹਾਡੇ ਮੂਹਰੇ ਅਸੀਂ ਰੱਖ ਦਿਆਂਗੇ ਵੀ।
ਸਹੀ ਗੱਲ ਹੈ, ਸਹੀ ਗੱਲ, ਹਾਂ ਸਹੀ ਗੱਲ ਹੈ।
ਤੇ ਬਾਕੀ ਠੀਕ ਹੈ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਬਹੁਤ ਹੀ ਕੀਮਤੀ ਸਮਾਂ ਜਿਹੜਾ ਦਿੱਤਾ ਅੱਜ ਹਨਾ। ਤੁਸੀਂ ਜਾ ਰਹੇ ਸੀਗੇ?
ਹਾਂ, ਜਾ ਰਹੇ ਸੀ, ਉਹ ਰੀਬੇਲਿੰਗ ਕਰਨੀ ਜਿਹੜੇ ਇਕੱਠਾ ਕੁੱਠਾ ਨਿਕਲਦਾ ਸੀ ਨਾ।
ਅੱਜ ਨਾ ਸਾਡਾ ਕੰਮ ਲਾਸਟ ਹੀ ਹੋ ਗਿਆ ਸੀ, ਤਾਂ ਹੀ ਤੁਹਾਨੂੰ ਰੋਕਿਆ ਸੀ ਵੀ ਸਾਡਾ ਨਾ ਉੱਧਰ ਵੀ ਕੰਮ ਚੱਲਦਾ, ਕਿਤੇ ਰੋਟੀ ਲੈ ਜਾ, ਕਿਤੇ ਪਾਣੀ ਲੈ ਜਾ, ਕਿਤੇ ਮਾੜਾ ਮੋਟਾ ਟਰਾਲਾ ਜਾਂਦਾ, ਹਵੀ ਨਵੀਂ ਹੋ ਜਾਂਦੀ ਹੈ, ਤੁਸੀਂ ਆਓ ਅਸੀਂ ਤੁਹਾਨੂੰ ਮਿਲੀਏ ਨਾ, ਇਹ ਗੱਲ ਸਾਡੇ ਵਾਸਤੇ ਚੰਗੀ ਨਹੀਂ ਲੱਗਦੀ।
ਅੱਛਾ, ਹੂੰ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ। ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲਕੁਲ,
ਹਾਂ, ਬਾਕੀ ਸਭ ਵਾਸਤੇ ਦਰਵਾਜ਼ੇ ਖੁੱਲ੍ਹੇ ਆ ਜੀ।
ਅੱਜ ਲਾਸਟ ਸੀ ਬਸ ਇਹ।
ਅਸੀਂ ਤਾਂ ਕੋਈ ਬੰਦਾ ਆਉਂਦਾ ਨਾ ਪੁੱਛਣ ਵਾਸਤੇ ਆਉਂਦਾ, ਇਹ 3-4 ਸਾਲ ਹੋ ਗਏ, ਕਿਤੋਂ ਦੂਰੋਂ ਚੱਲ ਕੇ ਆਇਆ, ਉਹਨੂੰ ਆਖੇ ਹਾਂ
ਨਹੀਂ ਕੋਈ ਵੀ ਆ, ਬਿਲਕੁਲ ਨਹੀਂ, ਹੂੰ। ਗੋਰੇ ਕਾਲੇ ਮਤਲਬ ਤਾਂ ਸਾਰੇ ਹੀ ਆ ਗਏ ਇੱਥੇ ਤਾਂ,
ਸਾਰੇ ਆ ਗਏ।
ਹਾਂਜੀ
ਹਨਾ?
ਹਾਂਜੀ।
ਹਾਂਜੀ ਬੜਾ ਕੋਈ, ਅਤੇ ਅਗਲੇ ਨੂੰ ਆਖੀਦਾ ਵੀ ਰੋਟੀ ਖਾਣੀ ਰੋਟੀ ਖਾ, ਚਾਹ ਪੀਣੀ ਚਾਹ ਪੀ, ਠੀਕ ਹੈ, ਚੰਗਾ ਲੱਗਿਆ ਠੀਕ ਹੈ, ਨਹੀਂ ਚੰਗਾ ਲੱਗਿਆ ਨਾ ਕਰ।
ਹਾਂ, ਸਹੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਇਹ ਨਹੀਂ ਕਹਿੰਦੇ ਵੀ ਤੂੰ ਆਹ ਕਰ, ਇਹ ਨਹੀਂ ਕਹਿੰਦੇ ਵੀ ਤੂੰ ਨਾ ਕਰ।
ਸਹੀ ਹੈ, ਸਹੀ ਹੈ, ਸਹੀ ਸਹੀ ਹੈ, ਸਹੀ ਹੈ, ਸਹੀ। ਨਹੀਂ ਬਹੁਤ ਨਹੀਂ, ਆਹੀ ਆਪਣਾ ਫਰਜ਼ ਹੈ ਜੀ।
ਆਪਾਂ ਹਰੇਕ ਬੰਦੇ ਨੂੰ ਇਹੀ ਗਾਈਡ ਕੀਤਾ ਵੀ ਭਾਈ ਜੇ ਤੂੰ ਕਰ ਸਕਦਾ ਇਹਨੂੰ ਕਰ।
ਹੂੰ, ਬਿਲਕੁਲ। ਵੀ ਜੇ ਤਾਂ ਤੁਹਾਨੂੰ ਇਹ ਲੱਗਦਾ ਤਾਂ ਹਾਂ ਵੀ ਅਸੀਂ ਕਰ ਸਕਦੇ ਹਾਂ।
ਜੇ ਹਾਂ ਹਾਂ, ਆਪਾਂ ਗੁਰੂ ਨਾਨਕ ਦੇਵ ਜੀ ਦੇ ਬਚਨ ਸੀ ਜੀ, ਆਪਾਂ ਵਾਤਾਵਰਨ ਬਚਾਉਣਾ।
ਹੂੰ ਹੂੰ
ਜੇ ਆਪਾਂ ਵਾਤਾਵਰਨ ਬਚਾਵਾਂਗੇ ਤੇ ਸਾਰੇ ਬਚ ਜਾਂਗੇ ਜੀ, ਠੀਕ ਹੈ।
ਹੂੰ, ਬਿਲਕੁਲ।
ਕੋਈ ਇੱਕ ਬੰਦੇ ਦੇ ਬਚਾਏ ਨਹੀਂ ਬਚਣਾ ਜੀ।
ਬਾਕੀ ਕੋਈ ਇਹਨਾਂ ਦੇ ਦਿਲ ਦੇ ਵਿੱਚ ਇਹ ਨਹੀਂਗਾ ਵੀ ਤੁਸੀਂ ਨਾ ਕਰੋ, ਹਨਾ? ਬਹੁਤ ਸਾਰੇ ਬੰਦਿਆਂ ਦੇ ਦਿਲ ਦੇ ਵਿੱਚ ਇਹ ਹੁੰਦਾ ਹੈਗਾ ਵੀ ਮੈਂ ਜਿਹੜਾ ਕੰਮ ਕਰ ਰਿਹਾ ਉਹ ਮੈਂ ਹੀ ਕਰਾਂ, ਹੋਰ ਨਾ ਕੋਈ ਕਰੇ। ਇਹਨਾਂ ਦੇ ਦਿਲ ਦੇ ਵਿੱਚ ਇਹ ਨਹੀਂ, ਇਹ ਚਾਹੁੰਦੇ ਆ ਵੀ ਤੁਸੀਂ ਸਾਡੇ ਕੋਲੇ ਆਓ, ਸਾਥੋਂ ਪੁੱਛੋ, ਜੋ ਇਹਨਾਂ ਨੇ ਸਿੱਖਿਆ ਉਹ ਤੁਹਾਨੂੰ ਇਹ ਦੱਸ ਦੇਣਗੇ। ਕੁਛ ਇਹਨਾਂ ਨੇ ਲੁਕਾਉਣਾ ਨਹੀਂਗਾ, ਜੋ ਇਹਨਾਂ ਦਾ ਇਹਨਾਂ ਨੂੰ ਮਿਲਣਾ ਉਹ ਇਹਨਾਂ ਨੂੰ ਮਿਲਣਾ ਹੈਗਾ। ਨਾ ਆਪਾਂ ਖੋਹ ਸਕੀਏ, ਨਾ ਤੁਸੀਂ ਖੋਹ ਸਕੋ, ਕੋਈ ਨਹੀਂ ਖੋਹ ਸਕਦਾ। ਜਿਹੜੇ ਇਹਨਾਂ ਦੀ ਮਿਹਨਤ ਆ ਉਹ ਇਹਨਾਂ ਨੂੰ ਹੀ ਮਿਲਣੀ ਹੈ, ਹਨਾ? ਤੁਹਾਨੂੰ ਸਾਰੀ ਜਾਣਕਾਰੀ ਦੇਣਗੇ। ਕੋਈ ਵੀ ਤੁਸੀਂ ਥੋੜਾ ਐਡਰੈਸ ਮਾੜਾ ਜਿਹਾ ਪਿੰਡ ਦਾ ਫਿਰ ਦੱਸ ਦਿਓ ਜੀ, ਕਿਹੜਾ ਹੈ ਇਹ? ਮੰਨ ਲਓ ਇਹ ਤੁਸੀਂ ਗੂਗਲ ਤੇ ਕਰ ਸਕਦੇ ਹੋ ਸਰਚ ਗਿੱਲ ਬ੍ਰਦਰਸ।
ਆਪਣਾ Gill Brother Agriculture ਆਪਣਾ ਫਾਰਮ ਹੈ, ਗਿੱਲ ਬ੍ਰਦਰ ਐਗਰੀਕਲਚਰ ਦੇ ਨਾਂ 'ਤੇ ਆਪਣੀ ਲੋਕੇਸ਼ਨ ਹੈ ਜੀ।
ਹਾਂ, ਬਸ ਤੁਸੀਂ ਫਾਰਮ ਲੋਕੇਸ਼ਨ ਹੈ, ਹਾਂ, ਸਾਦਾ ਵਾਲਾ ਪਿੰਡ ਹੈ, ਸ਼ਹਿਰ ਫਰੀਦਕੋਟ, ਹਾਂ, ਹਨਾ?
ਸਾਧਾਂ ਵਾਲਾ ਪਿੰਡ ਹੈ, ਜ਼ਿਲ੍ਹਾ ਫਰੀਦਕੋਟ ਹੈ।
ਤੁਸੀਂ ਇੱਥੇ ਆ ਕੇ ਮੰਨ ਲਓ ਡੀਪਲੀ ਜਾਣਕਾਰੀ ਲੈਣਾ ਚਾਹੁੰਦੇ ਹੋ ਬਿਲਡਿੰਗ ਦੇ ਬਾਰੇ, ਤਾਂ ਇਹ ਕਿਉਂਕਿ ਪਿਛਲੇ,
ਤਕਰੀਬਨ ਜੀ ਆ ਹੀ ਚੁੱਕੇ ਆ ਜੋ ਬੇਲਰ ਦਾ ਕੰਮ ਕਰਨਾ ਚਾਹੁੰਦੇ ਨਾ, 80% ਤਾਂ ਆਪਣੇ ਘਰ ਆ ਕੇ ਗਏ ਆ ਜੀ।
ਹਾਂ, ਪਰ ਫਿਰ ਵੀ ਹਾਂ ਆ ਗਏ, ਆ ਕੇ ਬਿਲਕੁਲ ਬਿਲਕੁਲ ਮੈਂ ਦੇਖਿਆ।
ਜਿੱਥੇ ਮਰਜ਼ੀ ਚਲੇ ਜਾਓ, ਜਿੱਥੇ ਬੇਲਿੰਗ ਦਾ ਕੰਮ ਚੱਲਦਾ ਜੀ।
ਹੂੰ।
ਮੈਂ ਹਰਿਆਣੇ ਚਲਾ ਗਿਆ ਉਦੋਂ, ਅੱਜ ਤੋਂ ਨਾਲੇ 3 ਸਾਲ ਪਹਿਲਾਂ ਦੀ ਗੱਲ ਆ, ਪਹਿਲਾਂ ਬੇਲਰ ਹੀ ਲਿਆ ਸੀ।
ਹਾਂ ਹਾਂ
ਉੱਥੇ ਅਸੀਂ ਵੇਖੀ, ਉਹ ਮੇਰੇ ਨਹੀਂ ਵੇਖੀ ਹੈ ਨਾ, ਮੈਂ ਆਖਿਆ ਵੀ ਇਹ ਕਿਉਂ ਵੇਂਦੇ ਆ।
ਹਾਂ
ਹੌਲੀ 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 ਉਹ ਮੇਰੇ ਨੇੜੇ ਆ ਹੀ ਗਏ, ਕਹਿੰਦੇ ਜੀ ਤੁਸੀਂ ਗਿੱਲ ਬ੍ਰਦਰ ਤੋਂ? ਮੈਂ ਹਾਂਜੀ।
ਹਾਂ, ਹੂੰ।
ਉਸ ਤਰ੍ਹਾਂ ਵੈਸੇ ਹੀ।
ਹਾਂ, ਫਿਰ ਬਾਕੀ ਆਏ ਨਾ ਵੀ ਵੀਡੀਓ ਬਹੁਤ ਪੈ ਗਈਆਂ ਸੋਸ਼ਲ ਮੀਡੀਆ ਤੇ, ਤਾਂ ਬੰਦੇ ਦਾ ਚਿਹਰਾ ਪਹਿਚਾਨ ਬਣ ਜਾਂਦੀ ਹੈ ਇੱਕ, ਹਨਾ?
ਹਾਂ ਹਾਂ ਹਾਂਜੀ ਹਾਂਜੀ, ਪਹਿਚਾਣ ਬਣ ਜਾਂਦਾ ਹੈ,
ਕਿਉਂਕਿ ਮੁੰਡੇ ਵੀ ਪਾਉਂਦੇ ਰਹਿੰਦੇ ਆ Instagram ਤੇ।
ਮੁੰਡੇ ਪਾਉਂਦੇ ਹਾਂ।
ਇਹਨਾਂ ਦਾ ਜਿਹੜਾ Instagram page ਹੈ ਉਹ ਮੈਂ ਮੈਂਸ਼ਨ ਕਰ ਦੂੰਗਾ, ਤੁਸੀਂ ਉਸ ਨੂੰ ਫੋਲੋ ਕਰ ਲਿਓ। ਤੇ ਬਾਕੀ ਸਾਡਾ ਨਵਾਂ ਚੈਨਲ ਹੈ, ਸਾਨੂੰ ਵੀ ਸਪੋਰਟ ਦੀ ਲੋੜ ਹੈ, ਸਾਨੂੰ ਵੀ ਮਿੱਤਰੋ ਫੋਲੋ ਕਰ ਲਿਓ। ਸਾਰਿਆਂ ਦਾ ਧੰਨਵਾਦ, thank you ਜੀ।